Vasda Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਲਗਨ ਸੇਠ ਹਾਜ਼ਰ ਹਾਂ ਇੱਕ ਨਵੀਂ ਚੋਣ ਚਰਚਾ ਲੈ ਕੇ। ਸਾਡੇ ਨਾਲ ਮੌਜੂਦ ਰਹਿਣਗੇ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ। ਸਰ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ, ਸਾਰੇ ਦਰਸ਼ਕਾਂ ਨੂੰ ਵੀ ਸਤਿ ਸ਼੍ਰੀ ਅਕਾਲ।
ਚੋਣ ਪ੍ਰਚਾਰ ਕਰਨ ਲਈ ਸਿਆਸੀ ਦਲਾਂ ਕੋਲ ਅੱਜ ਆਖਰੀ ਦਿਨ ਹੈ, ਤਾਂ ਸ਼ੁਰੂਆਤ ਕਰ ਲੈਂਦੇ ਹਾਂ ਮਾਲਵੇ ਖਿੱਤੇ ਤੋਂ ਵੀ ਸ਼ਾਹੀ ਹਲਕਾ ਪਟਿਆਲੇ ਦੇ ਕੀ ਹਾਲ ਚੱਲ ਰਹੇ ਨੇ?
ਦੇਖੋ, ਮਾਲਵੇ ਦੀ ਗੱਲ ਕਰ ਲਈਏ ਤਾਂ ਪੂਰੇ ਮਾਲਵੇ 'ਚ ਜਿਹੜੇ 8 ਹੈਗੇ ਨੇ ਲੋਕ ਸਭਾ ਹਲਕੇ ਤੇ 68 ਵਿਧਾਨ ਸਭਾ ਹਲਕੇ ਆ। ਜਿਹੜੇ ਮਾਲਵੇ ਦੀ ਗੱਲ ਕਰੀਏ ਤਾਂ ਜਿਹ 'ਚੋਂ 66 ਜਿਹੜੇ ਹੈਗੇ ਉਹ aam aadmi party ਉਹਨਾਂ ਤੇ ਕਾਬਜ਼ ਆ, ਔਰ ਤਿੰਨ ਹਲਕੇ ਨੇ ਜਿਹ 'ਚ ਆਪਣਾ ਹੈਗਾ ਦਾਖਾ ਹਲਕਾ ਜਿੱਥੋਂ ਮਨਪ੍ਰੀਤ ਸਿੰਘ ਇਆਲੀ ਨੇ akali dal ਦੇ, ਦੂਜਾ ਹੈਗਾ ਗਿੱਦੜਬਾਹਾ ਜਿੱਥੋਂ ਇੱਥੋਂ ਰਾਜਾ ਵੜਿੰਗ ਜਿਹੜੇ ਚੋਣ ਲੜ ਰਹੇ ਆ ਲੁਧਿਆਣੇ ਤੋਂ, ਉਹ MLA ਨੇ, ਤੇ ਤੀਜਾ ਹਲਕਾ ਅਬੋਹਰ ਜਿੱਥੋਂ ਸੰਦੀਪ ਜਾਖੜ ਹੈਗੇ ਨੇ MLA। ਬਾਕੀ ਜਿਹੜੇ ਸਾਰੇ ਹਲਕਿਆਂ 'ਚ aam aadmi party ਕਾਬਜ਼ ਹੈ। ਜਿਹੜੀ ਤੁਸੀਂ ਸ਼ਾਹੀ ਪਟਿਆਲਾ ਹਲਕੇ ਦੀ ਗੱਲ ਕੀਤੀ ਹੈ, ਸ਼ਹਿਰ ਵੀ ਸ਼ਾਹੀ ਹੈ ਤੇ ਕਿਲ੍ਹਾ ਵੀ ਕਹਿ ਲਵੋ ਉੱਥੇ ਹੈਗਾ ਸ਼ਾਹੀ, ਹੈ ਨਾ। ਤੇ ਉੱਥੋਂ ਦੀ ਗੱਲ ਕਰੀਏ ਤਾਂ ਉੱਥੋਂ ਇਸ ਵਾਰ ਜਿਹੜਾ ਮਹਾਰਾਜਾ ਪਰਿਵਾਰ ਹੈ, ਕੈਪਟਨ ਅਮਰਿੰਦਰ ਸਿੰਘ ਦਾ ਪਰਿਵਾਰ ਹੈ, ਜਿਹੜੇ ਕਿ ਕਾਂਗਰਸ 'ਚ ਮੁੱਖ ਮੰਤਰੀ ਰਹੇ ਆ ਦੋ ਵਾਰ, ਤੇ ਉਹਨਾਂ ਦੇ ਪਤਨੀ ਜਿਹੜੇ ਮਹਾਰਾਣੀ ਪ੍ਰਨੀਤ ਕੌਰ, ਉਹ ਚਾਰ ਵਾਰ ਉੱਥੋਂ MP ਜਿੱਤ ਚੁੱਕੇ ਨੇ ਔਰ ਵਜ਼ੀਰ ਵੀ ਰਹਿ ਚੁੱਕੇ ਨੇ ਕੇਂਦਰ 'ਚ, ਤੇ ਉਹਨਾਂ ਦੇ ਨਾਲ ਹੀ ਉਹ ਇਸ ਵਾਰ BJP ਵੱਲੋਂ ਲੜ ਰਹੇ ਆ। ਤੇ ਦੂਸਰਾ ਆਪਾਂ ਨੂੰ ਪਤਾ ਹੀ ਹੈ ਕਿ ਧਰਮਵੀਰ ਗਾਂਧੀ ਜਿਹੜੇ ਕਾਂਗਰਸ ਦੇ ਉਮੀਦਵਾਰ ਨੇ, ਉਹ ਵੀ ਇੱਕ ਵਾਰ aam aadmi party ਵੱਲੋਂ ਜਿੱਤ ਚੁੱਕੇ ਨੇ ਤੇ ਹੁਣ ਉਹ ਕਾਂਗਰਸ ਵੱਲੋਂ, ਔਰ ਰਾਹੁਲ ਦੀ ਪਸੰਦ ਨੇ ਉਹ, ਤੇ NK Sharma akali dal ਵੱਲੋਂ ਨੇ, ਤੇ ਜਿਹੜੇ ਡਾਕਟਰ ਬਲਵੀਰ ਸਿੰਘ ਆ ਉਹ ਇਸ ਵਾਰ aam aadmi party ਵੱਲੋਂ। ਜੇ ਗੱਲ ਕਰ ਲਈਏ ਕਿ ਉੱਥੇ ਕੀ ਹਾਲਾਤ ਨੇ ਜਾਂ ਤਾਜ਼ਾ ਰਿਪੋਰਟਾਂ ਕੀ ਨੇ, ਉੱਥੇ ਤਾਜ਼ਾ ਰਿਪੋਰਟਾਂ ਇਹੀ ਹੈ ਕਿ ਆਹਮੋ ਸਾਹਮਣੇ ਜਿਹੜਾ ਹੈਗਾ ਉਹ ਆਮ ਆਪਣੇ ਕਾਂਗਰਸ ਦੇ ਧਰਮਵੀਰ ਗਾਂਧੀ ਤੇ BJP ਦੇ ਮਹਾਰਾਣੀ ਪ੍ਰਨੀਤ ਕੌਰ ਆ, ਜਿਨ੍ਹਾਂ 'ਚ ਸਖਤ ਮੁਕਾਬਲਾ ਦਿਖ ਰਿਹਾ। ਜੇ ਗੱਲ ਕਰੀਏ ਕਿ ਮਹਾਰਾਣੀ ਪ੍ਰਨੀਤ ਕੌਰ ਭਾਵੇਂ ਉਹ ਚਾਰ ਵਾਰ ਉੱਥੇ ਰਹੇ ਨੇ, MP ਰਹੇ ਨੇ, ਜਾਂ ਉੱਥੋਂ ਉਹਨਾਂ ਦੇ ਪਰਿਵਾਰ 'ਚੋਂ ਮੁੱਖ ਮੰਤਰੀ ਵੀ ਰਹੇ ਨੇ ਕੈਪਟਨ ਅਮਰਿੰਦਰ ਸਿੰਘ, ਪਰ ਉਹਦੇ ਬਾਵਜੂਦ ਵੀ ਧਰਮਵੀਰ ਗਾਂਧੀ ਉਹਨਾਂ ਨੂੰ ਬੜੀ ਵੱਡੀ ਚੁਣੌਤੀ ਦੇ ਰਹੇ। ਪਹਿਲਾਂ ਵੀ ਉਹ ਜੇਤੂ ਰਹੇ ਆ ਇਹ ਪਰਿਵਾਰ ਨੂੰ ਹਰਾ ਕੇ। ਔਰ ਜੇ ਧਰਮਵੀਰ ਗਾਂਧੀ ਦੀ ਗੱਲ ਕਰੀਏ ਤਾਂ ਉਹ ਲੋਕਾਂ ਨਾਲ ਗਰਾਊਂਡ ਲੈਵਲ ਤੇ ਜੁੜੇ ਹੋਏ, ਇੱਕ ਡਾਕਟਰ ਪੇਸ਼ੇ ਨਾਲ ਜੁੜੇ ਹੋਏ ਨੇ ਉਹ, ਤੇ ਲੋਕਾਂ ਨਾਲ ਖਾਸ ਕਰ ਲੋਕਾਂ ਦੀ ਸੇਵਾ ਪੱਖੋਂ ਉਹ ਬਹੁਤ ਨੇੜਿਓਂ ਜੁੜੇ ਹੋਏ ਨੇ। ਔਰ ਜਦੋਂ ਉਹ MP ਵੀ ਰਹੇ ਆ, ਉਹਨਾਂ ਨੇ ਉੱਥੇ ਕਾਫੀ ਜਿਹੜੇ ਲੋਕਾਂ ਨੂੰ ਅਲੱਗ-ਅਲੱਗ ਉਹ ਜਿਹੜੇ ਹੈਗੇ ਉਹਨਾਂ ਨੂੰ ਲੋਕਾਂ ਨੂੰ ਜੋੜਨ ਦੀ ਵੀ, ਸਿਰ ਜੋੜਨ ਦੀ ਵੀ ਉਹਨਾਂ ਨੇ ਕੋਸ਼ਿਸ਼ ਕੀਤੀ, ਆਪਸੀ ਸਾਂਝ ਵਧਾਉਣ ਦੀ। ਜਿੱਥੇ ਉਹਨਾਂ ਨੇ ਡਿਵੈਲਪਮੈਂਟ ਲਈ ਖਾਸ ਕਰ ਸਿੱਖਿਆ ਸਕੂਲਾਂ 'ਤੇ ਉਹਨਾਂ ਨੇ ਫੋਕਸ ਕੀਤਾ, ਉੱਥੇ ਲੋਕਾਂ 'ਚ ਆਪਸੀ ਤਾਲਮੇਲ, ਆਪਸੀ ਭਾਈਚਾਰਾ ਵਧਾਉਣ ਦੀ ਵੀ ਉਹਨਾਂ ਨੇ ਬੜੀ ਮਤਲਬ ਜਿਹੜੀ ਆ ਰੋਲ ਅਦਾ ਕੀਤਾ। ਤੇ ਉਹਨਾਂ ਦੇ ਜੇ ਪਿਛੋਕੜ ਝਾਤ ਮਾਰੀਏ ਤਾਂ ਉਹ ਪਿਛਲੇ ਲੰਬੇ ਸਮੇਂ ਤੋਂ, ਕਈ ਦਹਾਕੇ ਕਹਿ ਲਓ, ਜਦੋਂ ਤੋਂ ਉਹ ਡਾਕਟਰੀ ਪੇਸ਼ੇ ਨਾਲ ਜੁੜੇ ਆ, ਉਦੋਂ ਤੋਂ ਹੀ ਉਹ ਲੋਕਾਂ ਦੀ, ਆਮ ਲੋਕਾਂ ਦੀ ਸੇਵਾ ਕਰਦੇ ਆ ਰਹੇ ਆ। ਔਰ ਸਤਲੁਜ ਦਰਿਆ ਤੇ ਆਪਣੇ ਗੁਆਂਢ, ਮਤਲਬ ਤੁਸੀਂ ਮੰਨੋਗੇ ਵੀ ਉਹ ਇੱਥੇ ਆ ਕੇ ਵੀ ਸਾਈਕਲ ਤੇ ਆ ਕੇ ਲੋਕਾਂ ਨੂੰ ਜਦੋਂ ਹੜ੍ਹਾਂ ਵਾਲੇ ਹਾਲਾਤ ਹੁੰਦੇ ਰਹੇ ਆ ਤਾਂ ਸਾਈਕਲ ਤੇ ਆ ਕੇ ਲੋਕਾਂ ਨੂੰ ਇੱਥੇ ਸਿਹਤ ਸੇਵਾਵਾਂ ਦਿੰਦੇ ਰਹੇ ਆ। ਔਰ ਮਹਾਰਾਜਾ ਉਹ ਪਟਿਆਲਾ ਦਾ ਜਿਹੜਾ ਪਰਿਵਾਰ ਹੈ, ਜੇ ਉਹਨਾਂ ਦੀ ਗੱਲ ਕਰੀਏ ਤਾਂ ਚਲੋ ਭਾਵੇਂ ਉਹ ਲੋਕਾਂ ਨਾਲ ਜੁੜੇ ਰਹੇ ਆ, ਉੱਥੋਂ ਜੇਤੂ ਵੀ ਰਹੇ ਆ, ਪਰ ਮਹਾਰਾਜਾ ਪਰਿਵਾਰ ਤੱਕ ਪਹੁੰਚ ਕਰਨੀ ਆਮ ਲੋਕਾਂ ਦੀ ਉਹ ਦੂਰ ਦੀ ਗੱਲ ਹੁੰਦੀ ਹੈ। ਤੁਹਾਨੂੰ ਵੀ ਪਤਾ ਕਈ ਤਰ੍ਹਾਂ ਦੀਆਂ ਜਿਵੇਂ ਕਹਿ ਲਓ ਚੈਕਿੰਗਾਂ, ਕਈ ਤਰ੍ਹਾਂ ਦੇ ਲੋਕਾਂ ਨੂੰ ਜੋਖਮ ਵੀ ਝੱਲਣੇ ਪੈ ਜਾਂਦੇ ਆ ਕਈ ਵਾਰੀ ਉਸ ਪਰਿਵਾਰ ਤੱਕ ਤਾਂ, ਹੈ ਨਾ। ਅਤੇ ਜੇ ਉੱਥੇ ਦੇਖੀਏ ਤਾਂ ਇਹ ਜਿਹੜੇ ਡਾਕਟਰ ਧਰਮਵੀਰ ਗਾਂਧੀ ਉਹ ਕਾਫੀ ਜਿਹੜੇ ਆਖਰੀ ਪਲਾਂ 'ਚ ਕਹਿ ਲਈਏ ਉਹ ਕਾਫੀ ਮਜ਼ਬੂਤ ਨਜ਼ਰ ਆਉਂਦੇ ਨੇ। ਪਰ ਉਹਨਾਂ ਦੇ ਮੁਕਾਬਲੇ 'ਚ ਦੇਖੀਏ ਤਾਂ ਮਹਾਰਾਣੀ ਪ੍ਰਨੀਤ ਕੌਰ, ਉਹਨਾਂ ਦੇ ਹੱਕ 'ਚ ਤੁਹਾਨੂੰ ਪਤਾ ਵੀ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਜਿਹੜੇ ਦੇਸ਼ ਦੇ, ਉਹ ਵੀ ਪ੍ਰਚਾਰ ਕਰਕੇ ਗਏ ਨੇ।
ਪਹੁੰਚੇ, ਬਿਲਕੁਲ।
ਭਾਵੇਂ ਕੈਪਟਨ ਅਮਰਿੰਦਰ ਸਿੰਘ ਦੀ ਸਿਹਤ ਜਿਹੜੀ ਉਹ ਸਿਹਤਯਾਬ ਨਾ ਹੋਣ ਕਰਕੇ ਉਹ ਭਾਵੇਂ ਨਹੀਂ ਆ ਸਕੇ, ਉਸ ਦਿਨ ਵੀ ਨਹੀਂ ਆ ਸਕੇ ਅਤੇ ਵੈਸੇ ਵੀ ਉਹ ਘੱਟ ਵਿਚਰ ਸਕੇ ਨੇ। ਮਤਲਬ ਉੱਥੇ ਕਾਫੀ ਜਿਹੜਾ ਆਪਸੀ ਸਖਤ ਮੁਕਾਬਲਾ, ਪਰ ਉਹ ਮੁਕਾਬਲੇ 'ਚੋਂ ਜਿਹੜੇ ਮਤਲਬ ਉੱਪਰ ਹੱਥ ਦੇਖ ਲਈਏ ਤਾਂ ਅੱਜ ਦੀ ਲਾਸਟ ਪਲਾਂ 'ਚ ਡਾਕਟਰ ਧਰਮਵੀਰ ਗਾਂਧੀ ਨਜ਼ਰ ਆ ਰਹੇ ਨੇ। ਭਾਵੇਂ ਜਿਹੜੇ NK Sharma ਵੀ ਨੇ akali dal ਦੇ, ਉਹ ਬੜੇ ਆਰਥਿਕ ਪੱਖੋਂ ਬੜੇ ਮਜ਼ਬੂਤ ਕੈਂਡੀਡੇਟ ਨੇ, ਜਿਹੜੇ ਕਰੋੜਪਤੀ ਕੈਂਡੀਡੇਟਾਂ ਜੋ ਉਹਨਾਂ ਦਾ ਨਾਮ, ਭਾਵੇਂ ਮਹਾਰਾਜਾ ਪਰਿਵਾਰ ਵੀ ਕਰੋੜਪਤੀਆਂ 'ਚ ਹੀ ਹੈ, ਪਰ ਉਹ ਵੀ ਕਾਫੀ ਸਟਰੋਂਗ ਨੇ ਆਰਥਿਕ ਪੱਖੋਂ। ਉਹ ਵੀ ਉੱਥੇ ਮਤਲਬ ਤਿਕੋਣੇ ਮੁਕਾਬਲੇ 'ਚ ਦੇਖ ਸਕਦੇ ਆ ਉਹਨਾਂ ਨੂੰ। ਚੌਕੋਣੇ ਮੁਕਾਬਲੇ 'ਚ ਡਾਕਟਰ ਬਲਵੀਰ ਸਿੰਘ ਜਿਹੜੇ aam admi party ਦੇ, ਉਹ ਉੱਥੋਂ ਜਿਹੜੇ ਹੈਗੇ ਨੇ ਸਿਹਤ ਮੰਤਰੀ ਵੀ ਨੇ ਮੌਜੂਦਾ, ਪਰ ਉਹ ਉਸ ਰੂਪ 'ਚ ਉੱਥੇ ਸਟਰੋਂਗ ਨਹੀਂ ਹੈਗੇ।
ਜੀ।
aam admi party ਜੇ ਕਹਿ ਲਈਏ ਨਾ, ਜਿਹੜੇ ਹਲਕਿਆਂ 'ਚ ਜਿਵੇਂ ਬਹੁਤੇ ਹਲਕਿਆਂ 'ਚ aam admi party ਅਤੇ ਕਾਂਗਰਸ ਦਾ ਮੁਕਾਬਲਾ ਦਿਖ ਰਿਹਾ, ਅਤੇ ਉਸ ਹਲਕੇ 'ਚ ਜਿਹੜੀ aam admi party ਇੰਨੀ ਸਟਰੋਂਗ ਨਹੀਂ ਹੈਗੀ, ਭਾਵੇਂ ਚੌਕੋਣੇ ਜਾਂ ਤਿਕੋਣੇ ਮੁਕਾਬਲੇ 'ਚ ਆਪਾਂ ਦੇਖ ਸਕਦੇ ਹਾਂ, ਪਰ ਉੱਥੇ ਅੱਜ ਦੀ ਡੇਟ 'ਚ ਧਰਮਵੀਰ ਗਾਂਧੀ ਜਿਹੜੇ ਉਹ ਕਾਫੀ ਮਜ਼ਬੂਤ ਆ ਔਰ ਲੋਕਾਂ ਨਾਲ ਜੁੜੇ ਹੋਏ ਨੇ।
ਜੀ।
ਔਰ ਜਿਹੜਾ ਨਤੀਜਾ ਕੀ ਆਉਂਦਾ ਜਾਂ ਕੌਣ ਭਾਰੂ ਰਹਿੰਦਾ ਉਹ ਤਾਂ ਸਮਾਂ ਦੱਸੂਗਾ, ਪਰ ਜਿਹੜੀਆਂ ਰਿਪੋਰਟਾਂ ਨੇ ਹਲਕੇ ਦੀਆਂ ਜਾਂ ਜਿਸ ਤਰ੍ਹਾਂ ਮਤਲਬ ਆਪਾਂ ਦੇਖ ਸਕਦੇ ਹਾਂ ਲੋਕਾਂ 'ਚੋਂ ਵਿਊ ਲੈ ਕੇ ਦੇਖ ਸਕਦੇ ਹਾਂ, ਜਾਂ ਉਹ ਉਸ ਢੰਗ ਨਾਲ ਜਿਹੜੀ ਆ ਆਖਰੀ ਪਲਾਂ 'ਚ ਉਹ ਮਜ਼ਬੂਤ ਦਿਖਦੇ ਪਏ ਨੇ ਜੀ।
ਇਹਦੇ ਨਾਲ ਹੀ ਆਪਾਂ ਗੱਲ ਕਰੀਏ ਫਤਿਹਗੜ੍ਹ ਸਾਹਿਬ ਹਲਕੇ ਦੀ, ਤਾਂ ਉੱਥੇ ਕੀ ਮਾਹੌਲ ਚੱਲ ਰਿਹਾ ਇਸ ਟਾਈਮ?
ਦੇਖੋ, ਫਤਿਹਗੜ੍ਹ ਸਾਹਿਬ ਹਲਕੇ ਤੋਂ ਜਿਹੜੇ ਮੌਜੂਦਾ MP ਰਹੇ ਆ ਡਾਕਟਰ ਅਮਰ ਸਿੰਘ ਹੀ ਕਾਂਗਰਸ ਦੇ ਦੁਬਾਰਾ ਉਮੀਦਵਾਰ ਆ। ਜੇ ਦੇਖਿਆ ਜਾਵੇ ਤਾਂ ਉਹਨਾਂ ਨੇ ਜਦੋਂ MP ਰਹੇ ਆ, ਉਹਨਾਂ ਨੇ ਕਿਸਾਨੀ ਸੰਘਰਸ਼ ਦੀ ਬੜੀ ਵਾਰੀ ਉੱਥੇ ਲੋਕ ਸਭਾ 'ਚ ਮੁੱਦਾ ਉਠਾਇਆ ਔਰ ਕਿਸਾਨੀ ਸੰਘਰਸ਼ ਦੇ ਮੁੱਦੇ 'ਤੇ ਉਹਨਾਂ ਨੇ ਡਾਟੇ ਦਿੱਤੇ ਆ ਕਿ ਕਿਸਾਨਾਂ ਨੂੰ ਕਿਸ ਤਰ੍ਹਾਂ ਮਤਲਬ ਉਹ ਜਿਹੜੇ ਤਿੰਨ ਕਾਨੂੰਨ ਨੇ ਕਿਸ ਤਰ੍ਹਾਂ ਕਿਸਾਨੀ ਨੂੰ ਪ੍ਰਭਾਵਿਤ ਕਰ ਸਕਦੇ ਆ, ਪੰਜਾਬ ਦੀ ਕਿਸਾਨੀ ਨੂੰ ਆਰਥਿਕ ਪੱਖੋਂ ਮਜ਼ਬੂਤ ਕਰਨ ਲਈ ਕਿਹੜੇ ਸਾਧਨਾਂ ਦੀ ਲੋੜ ਆ, ਸਰਕਾਰ ਨੂੰ ਕਿਹੋ ਜਿਹੇ ਫੈਸਲੇ ਲੈਣੇ ਚਾਹੀਦੇ ਆ, ਜਾਂ ਇਹ ਤਿੰਨ ਕਾਨੂੰਨ ਨੇ ਜਿਹੜੇ ਕਿਸ ਤਰ੍ਹਾਂ ਕਾਰਪੋਰੇਟ ਘਰਾਣਿਆਂ ਦੇ ਹੱਕ 'ਚ ਆ। ਉਹਨਾਂ ਨੇ ਬੜੀ ਮਤਲਬ ਲੰਬੀ ਚੌੜੀ ਜਿਹੜੀ ਇਸ ਮੁੱਦੇ 'ਤੇ ਪਾਰਲੀਮੈਂਟ 'ਚ ਮੁੱਦਾ ਉਠਾਇਆ ਸੀ। ਔਰ ਕਿਸਾਨੀ ਸੰਘਰਸ਼ ਦੇ ਨਾਲ ਨਾਲ ਜੇ ਕੋਈ ਬੋਲਦਾ ਰਿਹਾ MP Congress ਦਾ ਜਾਂ ਪੰਜਾਬ ਦਾ MP, ਤਾਂ ਸਭ ਤੋਂ ਵੱਧ ਮੇਰਾ ਖਿਆਲ ਆ ਉਹ ਬੋਲੇ ਨੇ। ਔਰ ਫਤਿਹਗੜ੍ਹ ਸਾਹਿਬ ਤੋਂ ਇਸ ਵਾਰ ਉਹ ਫੇਰ ਆਪਣੀ ਕਿਸਮਤ ਅਜਮਾ ਰਹੇ ਨੇ। ਭਾਵੇਂ ਉਹ ਪਹਿਲਾਂ ਉਹਨਾਂ ਨੇ ਸ਼ੁਰੂਆਤ ਜਿਹੜੇ ਕੇਂਦਰ 'ਚੋਂ ਪਹਿਲਾਂ FCI ਜਿਹੜਾ ਬੜਾ ਵੱਡਾ ਅਦਾਰਾ ਹੈ ਕੇਂਦਰ ਦਾ ਜਾਂ ਖਰੀਦ ਏਜੰਸੀ ਹੈ ਬੜੀ ਵੱਡੀ, ਉਹਦੇ ਉਹ ਉੱਚ ਅਧਿਕਾਰੀ ਵੀ ਰਹੇ ਨੇ, ਚੀਫ ਰਹੇ ਨੇ।
ਜੀ।
ਔਰ ਰਿਟਾਇਰਮੈਂਟ ਤੋਂ ਬਾਅਦ ਉਹ ਪਹਿਲਾਂ ਉਹਨਾਂ ਨੇ ਇੱਥੋਂ ਵਿਧਾਨ ਸਭਾ ਹਲਕਾ ਰਾਏਕੋਟ ਉਹਨਾਂ ਨੂੰ ਪੈਂਦਾ, ਕਿਉਂਕਿ ਬੋਪਾਰਾਏ ਕਲਾਂ ਤੋਂ ਹੈ, ਪਿੰਡ ਤੋਂ, ਔਰ ਉੱਥੋਂ ਉਹਨਾਂ ਨੇ ਵਿਧਾਨ ਸਭਾ ਚੋਣ ਵੀ ਲੜੀ ਸੀ, ਉਹ 'ਚੋਂ ਸਕਸੈਸ ਨਹੀਂ ਹੋਏ ਸੀ 17 ਵਾਲੀ 'ਚ, 19 'ਚ ਫਿਰ ਉਹ MP ਬਣ ਗਏ ਸੀ।
ਹੂੰ
ਫਿਰ ਉਹਨਾਂ ਦਾ ਬੇਟਾ ਉੱਥੋਂ election ਲੜਿਆ, ਭਾਵੇਂ ਉਹ ਵੀ ਸਫਲ ਨਹੀਂ ਹੋਇਆ, ਪਰ ਇਸ ਵਾਰ ਉਹ ਵੀ ਕਿਸਮਤ ਅਜਮਾ ਰਹੇ ਆ ਫਿਰ ਦੁਬਾਰਾ।
ਜੀ।
ਤੇ ਉਹਨਾਂ ਦੇ ਨਾਲ ਹੀ ਜਿਹੜਾ aam aadmi party ਦੇ ਜਿਹੜੇ ਕਾਂਗਰਸ ਨੂੰ ਛੱਡ ਕੇ aam aadmi party 'ਚ ਆਇਆ ਗੁਰਪ੍ਰੀਤ ਸਿੰਘ ਜੀਪੀ, ਉਹ ਹੈਗੇ ਨੇ aam aadmi party ਦੇ।
ਹੂੰ
ਇਹਨਾਂ ਦੋਨਾਂ 'ਚ ਕਾਫੀ ਸਖਤ ਮੁਕਾਬਲਾ ਹੈ। ਜੇ ਦੇਖਿਆ ਜਾਵੇ ਤਾਂ ਡਾਕਟਰ ਅਮਰ ਸਿੰਘ ਜਿਨ੍ਹਾਂ ਨੇ ਜਦੋਂ MP ਰਹੇ, ਉਹਨਾਂ ਦਾ ਬਹੁਤਾ ਧਿਆਨ ਆਪਦੇ ਹਲਕੇ 'ਚ ਰਾਏਕੋਟ 'ਚ ਰਿਹਾ। ਜਿਹੜੇ ਜਿਵੇਂ ਸਮਰਾਲਾ ਜਾਂ ਸਾਹਨੇਵਾਲ ਹੈ, ਇਹ ਹਲਕਿਆਂ 'ਚ ਉਹਨਾਂ ਤੋਂ ਬਹੁਤਾ ਧਿਆਨ ਨਹੀਂ ਦਿੱਤਾ ਗਿਆ ਹੈਗਾ, ਕਿਉਂਕਿ ਹਲਕਾ ਬਹੁਤ ਲੰਬਾ ਚੌੜਾ ਹੋ ਜਾਂਦਾ ਹੈ ਨਾ, ਤੁਸੀਂ ਕਿੱਥੇ ਕੁ ਤੱਕ ਵਿਚਰ ਸਕਦੇ ਹੋ ਜਾਂ ਇੱਕ ਬੰਦਾ ਕਿੱਥੇ ਕੁ ਤੱਕ ਵਿਚਰ ਸਕਦਾ।
ਬਿਲਕੁਲ। ਹੂੰ
ਉੱਧਰੋਂ ਮਤਲਬ ਕਹਿ ਲਓ ਬਹੁਤੀ ਸਥਿਤੀ ਡਾਕਟਰ ਅਮਰ ਸਿੰਘ ਦੀ ਮਜ਼ਬੂਤ ਨਹੀਂ, ਪਰ ਇੱਧਰੋਂ ਇਸ ਹਲਕੇ 'ਚੋਂ ਹੋ ਸਕਦਾ ਕਵਰ ਵੀ ਕਰ ਗਏ ਹੁਣ, ਮਤਲਬ ਕਿਉਂਕਿ ਕਾਫੀ ਲੰਬਾ ਸਮਾਂ ਹੋ ਗਿਆ।
ਬਿਲਕੁਲ। ਬੀਤੇ ਦਿਨੀ ਚੋਣ ਪ੍ਰਚਾਰ ਕਰਦੇ ਵੀ ਨਜ਼ਰ ਆਏ ਨੇ ਉਹਨਾਂ ਹਲਕਿਆਂ 'ਚ।
ਹਾਂ, ਗੁਰਪ੍ਰੀਤ ਸਿੰਘ ਜੀਪੀ ਦੀ ਗੱਲ ਕਰੀਏ ਤਾਂ ਉਹ ਵੀ ਕਾਫੀ ਮਜ਼ਬੂਤ ਨੇ। ਔਰ bhagwant mann ਜਿਹੜੇ ਨੇ, ਉਹ ਜਿਹੜੇ MLA ਇਹਨੂੰ ਲੈ ਕੇ ਆਏ ਨੇ ਕਾਂਗਰਸ 'ਚ, ਉਹ ਖੁਦ ਵੀ ਇਸ ਹਲਕੇ 'ਚ ਕਾਫੀ ਉਹਦੇ ਜੀਪੀ ਦੇ ਹੱਕ 'ਚ ਪ੍ਰਚਾਰ ਕਰਦੇ ਨਜ਼ਰ ਆਏ ਨੇ।
ਹੂੰ
ਔਰ ਇੱਥੇ ਕਾਫੀ ਮਜ਼ਬੂਤ ਹੈ ਉਹ, ਕਿਉਂਕਿ ਉਹ ਲੋਕਾਂ 'ਚ ਵਿਚਰਨ ਲਈ ਕਾਫੀ ਐਕਟਿਵ ਰਿਹਾ ਜੀਪੀ, ਔਰ ਹੁਣ ਵੀ ਲੋਕਾਂ ਨਾਲ ਨੇੜੇ ਦੀ ਸਾਂਝ ਆ, ਉਹ ਨੇੜਿਓਂ ਵਿਚਰਦੇ ਆ ਔਰ ਕਾਫੀ ਮੇਲ ਜੋਲ ਵੀ ਉਹਨਾਂ ਦਾ ਹੈਗਾ, ਉਹ ਕਾਫੀ ਮਜ਼ਬੂਤ ਨੇ। ਤੇ ਜੇ ਗੱਲ ਕਰੀਏ ਤਾਂ ਜਿਹੜਾ akali dal ਦੇ ਉਮੀਦਵਾਰ ਨੇ ਬਿਕਰਮਜੀਤ ਸਿੰਘ ਖਾਲਸਾ, ਉਹ ਵੀ ਜਿਹੜੀ ਸ਼ੁਰੂਆਤ ਤਾਂ ਉਹਨਾਂ ਦੀ ਵੀ ਕਾਫੀ ਮਜ਼ਬੂਤ ਰਹੀ ਹੈ, ਕਿਉਂਕਿ ਕਾਫੀ ਸਮੇਂ ਤੋਂ ਇੱਥੋਂ ਟਰਾਈ ਕਰਦੇ ਪਏ ਸੀ ਔਰ ਨਿਰਵਿਰੋਧ ਉਹਨਾਂ ਨੂੰ ਇੱਥੋਂ ਪਾਰਟੀ ਨੇ ਉਮੀਦਵਾਰ ਐਲਾਨਿਆ।
ਜੀ। ਹੂੰ
ਭਾਵੇਂ ਹੁਣ ਜਦੋਂ ਲੰਬਾ ਹੋਈ ਗਿਆ ਮਤਲਬ ਪ੍ਰਚਾਰ ਕਹਿ ਲਓ, ਤਾਂ ਉਹ 'ਚੋਂ ਜ਼ਰੂਰ ਥੋੜ੍ਹਾ ਮਤਲਬ ਪਛੜ ਗਏ ਨੇ, ਪਰ ਉੱਥੇ ਕਾਫੀ ਉਹ ਮਜ਼ਬੂਤ ਨਜ਼ਰ ਆਉਂਦੇ ਨੇ, ਹੈ ਨਾ। ਤੇ ਚੌਥੇ ਜਿਹੜੇ ਬੀਜੇਪੀ, ਜਿਹੜਾ ਬੀਜੇਪੀ ਦੀ ਗੱਲ ਕਰੀਏ ਨਾ ਇਸ ਫਤਿਹਗੜ੍ਹ ਸਾਹਿਬ ਹਲਕੇ ਤੋਂ, ਤਾਂ ਸਭ ਤੋਂ ਲੇਟ ਇੱਥੋਂ ਉਹਨਾਂ ਨੇ ਐਲਾਨਿਆ ਆਪਣਾ ਉਮੀਦਵਾਰ ਬੀਜੇਪੀ ਨੇ, ਤੇ ਉਹ ਹੈਗੇ ਨੇ ਬੀਜੇਪੀ ਦੇ ਆਪਣੇ ਉਮੀਦਵਾਰ ਗੇਜਾ ਰਾਮ, ਜਿਹੜੇ ਕਿ ਜਗਰਾਉਂ ਹਲਕੇ ਤੋਂ ਉਹ ਕਾਂਗਰਸ ਪਾਰਟੀ 'ਚ ਪਹਿਲਾਂ ਜਦੋਂ ਸੀਗੇ ਤਾਂ ਕਾਂਗਰਸ ਪਾਰਟੀ ਤੋਂ ਟਿਕਟ ਮੰਗਦੇ ਸੀ ਔਰ ਕੈਪਟਨ ਪਰਿਵਾਰ ਦੇ ਉਹ ਕਾਫੀ ਨੇੜੇ ਸਮਝੇ ਜਾਂਦੇ ਆ ਔਰ ਬਾਲਮੀਕੀ ਭਾਈਚਾਰੇ ਚੋਂ ਨੇ ਉਹ।
ਹੂੰ ਜੀ। ਹੂੰ ਜੀ। ਹੂੰ
ਉਹਨਾਂ ਨੂੰ ਐਨ ਐਂਡ ਤੇ ਆ ਕੇ, ਪਹਿਲਾਂ ਉਹ ਬਿੱਟੂ ਦੇ ਨਾਲ ਲੁਧਿਆਣੇ 'ਚ ਹੀ ਵਿਚਰ ਰਹੇ ਸੀ ਬੀਜੇਪੀ ਦੇ ਉਮੀਦਵਾਰ ਦੇ ਨਾਲ, ਔਰ ਪਿੰਡਾਂ 'ਚੋਂ ਉਹਨਾਂ ਦੀ ਜਲਸੇ ਕਰਾਉਣ ਦੀ ਵੀ ਕੋਸ਼ਿਸ਼ ਕਰ ਰਹੇ ਸੀਗੇ, ਤਾਂ ਉਹਦੇ ਨਾਲ ਹੀ ਉਹਨਾਂ ਨੂੰ ਬੀਜੇਪੀ ਨੇ ਜਿਹੜੀ ਆ ਫਤਿਹਗੜ੍ਹ ਸਾਹਿਬ ਤੋਂ ਟਿਕਟ ਦੇ ਦਿੱਤੀ।
ਹੂੰ ਬਿਲਕੁਲ। ਹੂੰ
ਔਰ ਪਹਿਲੀ ਵਾਰੀ ਉਹ ਕਹਿ ਲਓ ਕਿਤੇ MLA ਜਾਂ ਉਹ ਨਹੀਂ ਰਹੇਗੇ, ਤੇ ਉਹ ਉੱਥੋਂ ਚੋਣ ਲੜ ਰਹੇ ਆ।
ਹੂੰ
ਔਰ ਉੱਥੇ ਕਾਫੀ ਜਿਹੜਾ ਖਾਸ ਕਰ ਆਮ ਲੋੜਵੰਦ ਲੋਕ ਨੇ ਜਾਂ ਆਮ ਭਾਈਚਾਰਾ ਗਰੀਬ ਲੋਕ ਨੇ, ਉਹਨਾਂ ਨੂੰ ਜੋੜਨ ਲਈ ਉਹਨਾਂ ਨੇ ਕਾਫੀ ਯਤਨ ਕੀਤੇ ਔਰ ਕਾਫੀ ਉਹਨਾਂ ਦਾ ਇਸ ਹਲਕੇ 'ਚ ਪਹਿਲਾਂ ਵੀ ਪ੍ਰਭਾਵ ਰਿਹਾ, ਕਿਉਂਕਿ ਜਿਹੜੀ ਸ਼ੁਰੂਆਤ ਆ ਉਹਨਾਂ ਦੀ ਰਾਜਨੀਤੀ ਦੀ ਉਹ ਇਸ ਹਲਕੇ ਤੋਂ ਹੀ ਹੈ।
ਜੀ।
ਭਾਵੇਂ ਉਹ ਜਗਰਾਉਂ ਚਲੇ ਗਏ ਸੀ, ਕਿਉਂਕਿ ਜਗਰਾਉਂ ਇੱਕ ਇਹੋ ਜਿਹਾ ਹਲਕਾ ਵੀ ਜਿੱਥੇ ਹਰ ਵਾਰ ਕਾਂਗਰਸ ਪੈਰਾਸ਼ੂਟੀ ਉਮੀਦਵਾਰ ਹੀ ਤਾਰਦੀ ਹੈ, ਔਰ ਇਹਨਾਂ ਨੂੰ ਵੀ ਤਾਰਿਆ ਸੀ, ਫਿਰ ਇਹਨਾਂ ਨੇ ਘਰ ਵੀ ਉੱਥੇ ਲੈ ਲਿਆ ਸੀ। ਹੁਣ ਮੈਨੂੰ ਲੱਗਦਾ ਸ਼ਾਇਦ ਇਹ ਵੀ ਬਦਲ ਗਏ ਹੁਣ ਉੱਥੋਂ। ਹੁਣ ਇਹ ਫਤਿਹਗੜ੍ਹ ਸਾਹਿਬ ਤੋਂ ਚੋਣ ਲੜ ਰਹੇ ਆ ਔਰ ਉਹਨਾਂ ਨੇ ਵੀ ਆਖਰੀ ਭਾਵੇਂ ਲਾਸਟ 'ਚੋਂ ਆਏ ਨੇ, ਪਰ ਇਸ ਹਲਕੇ 'ਚ ਉਹ ਵੀ ਕਾਫੀ ਮਿਹਨਤ ਕੀਤੀ ਹੈ ਔਰ ਰਿਜ਼ਲਟ ਕੀ ਆਉਂਦਾ ਉਹ ਸਮਾਂ ਦੱਸੂਗਾ। ਪਰ ਜਿਹੜਾ ਸਖਤ ਮੁਕਾਬਲਾ ਜੇ ਆਪਾਂ ਦੇਖ ਲਈਏ ਤਾਂ ਉਹ ਡਾਕਟਰ ਅਮਰ ਸਿੰਘ 'ਚ, ਕਿਉਂਕਿ ਡਾਕਟਰ ਅਮਰ ਸਿੰਘ ਨੂੰ ਜਿਹੜਾ ਲਾਹਾ ਮਿਲਣ ਦੀ ਆਸ ਕਹਿ ਸਕਦੇ ਆਪਾਂ, ਕਿਉਂਕਿ ਡਾਕਟਰ ਅਮਰ ਸਿੰਘ ਪੰਜਾਬ ਦੀ ਕਿਸਾਨੀ ਦੀ ਜਿਹੜੀ ਬੜੀ ਉਹਨਾਂ ਨੇ ਵੱਡੇ ਰੂਪ 'ਚ ਗੱਲ ਕੀਤੀ ਆ ਔਰ ਇਹ ਮੁੱਦੇ ਉਠਾਏ ਨੇ, ਔਰ ਵੈਸੇ ਵੀ ਉਹ ਕਾਫੀ ਮਤਲਬ ਗਾਂਧੀ ਪਰਿਵਾਰ ਦੇ ਵੀ ਬੜੇ ਨੇੜੇ ਸਮਝੇ ਜਾਂਦੇ ਨੇ, ਹੈ ਨਾ। ਅਤੇ ਇੱਥੇ ਬੜਾ ਸਖਤ ਮੁਕਾਬਲਾ, ਕੌਣ ਬਾਜੀ ਮਾਰਦਾ ਉਹ ਸਮਾਂ ਦੱਸੂਗਾ ਜੀ।
ਗੱਲ ਕਰੀਏ ਆਪਾਂ ਲੋਕ ਸਭਾ ਹਲਕਾ ਸੰਗਰੂਰ ਦੀ, ਤਾਂ ਅੱਜ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ kejriwal ਵੀ ਉੱਥੇ ਸੀਗੇ, ਮੀਤ ਹੇਅਰ ਦੇ ਹੱਕ 'ਚ ਰੋਡ ਸ਼ੋਅ ਕੀਤਾ, ਸੀਐਮ ਮਾਨ ਵੀ ਉੱਥੇ ਮੌਜੂਦ ਸੀ। ਤਾਂ ਕੀ ਲੱਗਦਾ ਉੱਥੇ ਕੀ ਸਥਿਤੀ ਹੈ, ਕੀ ਹਾਲਾਤ ਚੱਲ ਰਹੇ ਆ?
ਦੇਖੋ, ਉਹ ਤਾਂ ਆਪਾਂ ਬਹੁਤ ਵਾਰੀ ਚਰਚਾ ਕਰ ਚੁੱਕੇ ਹਾਂ ਵੀ ਮੁੱਖ ਮੰਤਰੀ ਦਾ ਆਪਣਾ ਉਹ ਹਲਕਾ ਔਰ aam aadmi party ਦੀ ਤਾਂ ਉਹ ਸ਼ੁਰੂਆਤ ਹੈ, ਕਿਲ੍ਹਾ ਹੈ aam aadmi party ਦਾ ਤਾਂ, ਹੈ ਨਾ।
ਜੀ।
ਅੱਜ kejriwal ਭਾਵੇਂ ਉੱਥੇ ਲੇਟ ਆਏ ਨੇ, ਪਰ ਉੱਥੇ ਭਗਵੰਤ ਮਾਨ ਜਾਂ ਭਗਵੰਤ ਮਾਨ ਦਾ ਪਰਿਵਾਰ, ਉਹਨਾਂ ਦੀ ਵਾਈਫ ਡਾਕਟਰ ਗੁਰਪ੍ਰੀਤ ਕੌਰ, ਸਾਰਾ ਪਰਿਵਾਰ ਜਿਹੜਾ ਉੱਥੇ ਉਹ ਜੁਟਿਆ ਰਿਹਾ, ਹੈ ਨਾ।
ਬਿਲਕੁਲ।
ਔਰ ਉਹਨਾਂ ਦੀ ਭੈਣ ਵੀ ਵਿਚਰਦੀ ਰਹੀ ਹੈ ਮੁੱਖ ਮੰਤਰੀ ਦੀ।
ਜੀ।
ਔਰ ਉੱਥੇ ਕਿਸ ਤਰ੍ਹਾਂ ਦੇ ਮਤਲਬ ਬਦਲਾਅ ਕਰਨ ਲਈ ਜਾਂ ਖਹਿਰੇ ਨੂੰ, ਸੁਖਪਾਲ ਖਹਿਰਾ ਜਿਹੜੇ ਕਾਂਗਰਸ ਦੇ ਉਮੀਦਵਾਰ ਆ, ਉਹਨਾਂ ਨੂੰ ਭਾਜ ਦੇਣ ਲਈ ਜਾਂ ਉਹਨਾਂ ਦੇ ਮੁਕਾਬਲੇ ਲਈ ਹਰ ਹੱਥਕੰਡਾ ਜਿਹੜਾ aam aadmi party ਵੱਲੋਂ, ਸੱਤਾਧਾਰੀ ਧਿਰ ਵੱਲੋਂ ਵਰਤਿਆ ਗਿਆ, ਹੈ ਨਾ।
ਜੀ।
ਚਾਹੇ ਉਹ ਗੋਲਡੀ ਨੂੰ ਪਲਟਾਉਣ ਦੀ ਗੱਲ ਹੋ ਗਈ ਕਾਂਗਰਸ ਦੇ ਉਮੀਦਵਾਰ, ਅਤੇ ਵੈਸੇ ਵੀ ਜਦੋਂ ਮੁੱਖ ਮੰਤਰੀ ਦਾ ਨਿੱਜੀ ਹਲਕਾ ਹੋਵੇ ਤਾਂ ਉੱਥੇ ਤੁਹਾਨੂੰ ਪਤਾ ਹੀ ਹੈ ਜਦੋਂ ਸਟੇਟ ਦਾ ਹਾਂ ਮੁਖੀ ਕੋਈ ਬਦਲਾਅ ਕਰਨਾ ਚਾਹੁੰਦਾ ਹੋਵੇ ਤਾਂ ਲੋਕਾਂ ਤੱਕ ਹਰ ਤਰ੍ਹਾਂ ਦੀ ਪਹੁੰਚ ਹੁੰਦੀ ਹੈ, ਹੈ ਨਾ।
ਖਾਸ ਧਿਆਨ ਹੁੰਦਾ ਹੀ ਹੈ।
ਰਿਜ਼ਲਟ ਕੀ ਆਉਂਦਾ, ਖਹਿਰਾ ਸਾਹਿਬ ਵੀ ਉੱਥੇ ਬੜੇ ਮਜ਼ਬੂਤ ਨੇ। ਮੀਤ ਹੇਰ ਦੇ ਮੁਕਾਬਲੇ ਖਹਿਰਾ ਜਿਹੜਾ ਬਹੁਤ ਮਜ਼ਬੂਤ ਹੈ, ਭਾਵੇਂ ਉਹਨਾਂ ਨੂੰ ਪਾਰਟੀ ਚੋਂ ਅੰਦਰੋਂ ਵੀ ਚੁਣੌਤੀਆਂ ਨੇ, ਔਰ ਜਿਹੜਾ ਉਹਨਾਂ ਨੇ ਉਹ ਮੁੱਦਾ ਉਠਾਇਆ ਸੀ ਪ੍ਰਵਾਸੀ ਮਜ਼ਦੂਰਾਂ ਨੂੰ ਮਤਲਬ ਇੱਥੇ ਰੋਕਿਆ ਜਾਵੇ ਜਾਇਦਾਦਾਂ ਲੈਣ ਤੋਂ ਜਾਂ ਹੋਰ, ਉਹ ਇੱਕ ਬੜਾ ਚਰਚਾ ਦਾ ਵਿਸ਼ਾ ਵੀ ਰਿਹਾ।
ਬਿਲਕੁਲ। ਜੀ। ਬੜਾ ਵਿਵਾਦਿਤ ਰਿਹਾ।
ਪਰ ਜੇ ਉਸ ਹਲਕੇ ਨਾਲ ਜੋੜ ਕੇ ਦੇਖਦੇ ਹਾਂ, ਤਾਂ ਉੱਥੇ ਇਹ ਮੁੱਦੇ ਦੀ ਉਹਨਾਂ ਨੂੰ ਲਾਭ ਵੀ ਮਿਲੂਗਾ। ਔਰ ਉਹਨਾਂ ਨੇ ਤਾਂ ਇਹ ਵਿਧਾਨ ਸਭਾ 'ਚ ਜਿਹੜਾ ਬਿੱਲ ਲਿਆਉਣ ਲਈ ਇੱਕ ਪੇਸ਼ ਕੀਤਾ ਸੀ, ਹੈ ਨਾ।
ਜੀ।
ਹਾਂ, ਮਤਲਬ ਇਹ ਉੱਥੇ ਸੁਖਪਾਲ ਖਹਿਰਾ ਤੇ ਮੀਤ ਹੇਰ ਤੇ ਤਿਕੋਣਾ ਮੁਕਾਬਲਾ, ਉੱਥੇ ਸਿਮਰਨਜੀਤ ਸਿੰਘ ਮਾਨ ਜਿਹੜੇ ਮੌਜੂਦਾ MP ਨੇ ਉਹ ਵੀ ਮੁਕਾਬਲੇ 'ਚ, ਔਰ ਕਈ ਵਿਧਾਨ ਸਭਾ ਹਲਕਿਆਂ 'ਚ ਸਿਮਰਨਜੀਤ ਸਿੰਘ ਮਾਨ ਤੇ ਖਹਿਰਾ ਸਾਹਿਬ ਦੀ ਟੱਕਰ ਹੈ।
ਜੀ।
ਔਰ ਕਈ ਥਾਵਾਂ ਤੇ ਜਿਵੇਂ ਬਰਨਾਲਾ ਹਲਕੇ 'ਚ ਵੀ ਮੀਤ ਹੇਰ ਕਾਫੀ ਮਤਲਬ ਕਹਿ ਲਓ ਵੀ ਸਖਤ ਮਿਹਨਤ ਕਰਨੀ ਪਊਗੀ ਉੱਥੇ aam aadmi party ਨੂੰ।
ਬਿਲਕੁਲ।
ਸੁਖਪਾਲ ਖਹਿਰਾ ਦੇ ਹੱਕ 'ਚ ਬੜੀ ਲਹਿਰ ਵੀ ਬਣੀ ਆ, ਔਰ ਇਹ ਤਿਕੋਣੇ ਮੁਕਾਬਲੇ 'ਚੋਂ ਕਈ ਥਾਵਾਂ ਤੇ ਮੀਤ ਹੇਰ ਤੇ ਆਮ ਆਦਮੀ ਆਪਣੀ ਸਿਮਰਨਜੀਤ ਸਿੰਘ ਮਾਨ ਦੀ ਟੱਕਰ ਹੈ, ਕਈ ਥਾਵਾਂ ਤੇ ਸਿਮਰਨਜੀਤ ਸਿੰਘ ਮਾਨ ਤੇ ਖਹਿਰਾ ਦੀ ਟੱਕਰ ਹੈ, ਸੁਖਪਾਲ ਖਹਿਰਾ ਦੀ, ਹੈ ਨਾ।
ਸੁਖਪਾਲ ਖਹਿਰਾ।
ਮਤਲਬ ਉੱਥੋਂ ਕਿਸ ਤਰ੍ਹਾਂ ਦਾ ਰੁਝਾਨ ਆਉਂਦਾ ਜਾਂ ਕਿਸ ਤਰ੍ਹਾਂ ਜਿਹੜੇ ਖਹਿਰਾ ਸਾਹਿਬ ਉੱਥੇ ਉਹਨੂੰ ਮੁੱਖ ਮੰਤਰੀ ਨੂੰ ਮਾਤ ਦੇਣ ਲਈ ਜਾਂ ਨਿੱਜੀ ਜਿਹੜਾ ਜਾਤੀ ਕਹਿ ਲਓ ਟਕਰਾਅ 'ਚ ਕਿਸ ਤਰ੍ਹਾਂ ਉੱਭਰਦੇ ਨੇ, ਉਹ ਸਮਾਂ ਦੱਸੂਗਾ। ਪਰ ਉੱਥੇ ਕਾਫੀ ਤਿਕੋਣੇ ਮੁਕਾਬਲੇ 'ਚ ਖਹਿਰਾ ਸਾਹਿਬ ਵੀ ਕਾਫੀ ਸਟਰੋਂਗ ਨਜ਼ਰ ਆਉਂਦੇ ਪਏ ਨੇ ਔਰ ਸਿਮਰਨਜੀਤ ਸਿੰਘ ਮਾਨ ਵੀ ਸਖਤ ਮੁਕਾਬਲੇ 'ਚ ਨੇ। ਮੀਤ ਹੇਰ ਜਿਹੜਾ ਉਹ ਸੱਤਾਧਾਰੀ ਧਿਰ ਦਾ, ਕੀ ਰਿਜ਼ਲਟ ਆਉਂਦਾ ਉਹ ਸਮਾਂ ਦੱਸੂਗਾ। ਜੇ akali dal ਦੇ ਇਕਬਾਲ ਸਿੰਘ ਝੁੰਦਾ ਦੀ ਗੱਲ ਕਰੀਏ ਤਾਂ ਉਹ ਕਾਫੀ ਪਛੜੇ ਹੋਏ ਨੇ, ਕਿਉਂਕਿ ਉੱਥੇ ਸੰਗਰੂਰ ਦਾ ਜਿਹੜਾ ਢੀਂਡਸਾ ਪਰਿਵਾਰ ਆ, ਜਿਹੜੇ ਉੱਥੋਂ MP ਵੀ ਰਹੇ ਆ, MLA ਵੀ ਰਹੇ ਆ, ਉਹ ਪਰਿਵਾਰ ਚੁੱਪ ਆ। ਔਰ akali dal ਦੇ ਉਸ ਪਰਿਵਾਰ ਦੀ ਚੁੱਪੀ ਕਰਕੇ ਜਿਹੜਾ ਇਕਬਾਲ ਸਿੰਘ ਝੁੰਦਾ ਜਿਹੜੇ ਨੇ, ਮੈਨੂੰ ਲੱਗਦਾ ਵੀ ਉਹ ਬਹੁਤੇ ਮੁਕਾਬਲੇ 'ਚ ਵੀ ਨਹੀਂ ਦਿਖ ਰਹੇ, ਕਿਉਂਕਿ ਪੰਜਾਬ 'ਚ ਹੀ akali dal ਬਹੁਤੇ ਹਲਕਿਆਂ 'ਚ ਪਛੜਿਆ ਹੋਇਆ। ਬਠਿੰਡਾ ਹਲਕੇ ਨੂੰ ਛੱਡ ਕੇ ਗੱਲ ਕਰ ਲਈਏ ਤਾਂ akali dal ਬਹੁਤੇ ਥਾਵਾਂ 'ਤੇ ਸਟਰੋਂਗ ਨਹੀਂ ਹੈ, ਸਿਰਫ ਵੋਟ ਪ੍ਰਤੀਸ਼ਤਤਾ ਵਧਾਉਣ ਲਈ ਜਾਂ ਵੋਟਾਂ ਦੀ ਰਾਜਨੀਤੀ 'ਤੇ ਹੀ ਉਹ ਲੜ ਰਹੇ ਆ। ਇਹ ਦੂੰਗਾ ਹੋਰ ਵੀ ਹਲਕੇ ਉਹਨਾਂ ਦੀ ਆਪਾਂ ਗੱਲ ਕਰ ਲੈਂਦੇ ਹਾਂ ਜੀ।
ਜੀ, ਗੱਲ ਕਰੀਏ ਚਰਚਿਤ ਹਲਕੇ, ਹੌਟ ਹਲਕੇ ਬਠਿੰਡਾ ਦੀ, ਤਾਂ ਕੀ ਸਥਿਤੀ ਹੈ ਇਸ ਟਾਈਮ ਉੱਥੇ?
ਦੇਖੋ, ਲਾਸਟ ਪਲਾਂ 'ਚ ਜੇ ਬਠਿੰਡਾ ਦੀ ਦੇਖੀਏ ਤਾਂ ਬਠਿੰਡਾ 'ਚ ਵੀ ਇਸ ਵਾਰ akali dal ਲਈ ਚੁਣੌਤੀਆਂ ਤਾਂ ਹੈਗੀਆਂ ਨੇ, ਕਿਉਂਕਿ ਹਰ ਵਾਰ ਤਿੰਨ ਵਾਰ ਉਹ ਜਿੱਤਦੇ ਆਏ ਆ ਬੀਬੀ harsimrat kaur badal, ਇਹ ਚੌਥੀ ਵਾਰ ਇਸ ਵਾਰ ਜਿੱਥੇ ਉਹਨਾਂ ਦਾ, ਕਿਉਂਕਿ ਮਾਰਜਨ ਬੜਾ ਘੱਟ ਸੀ 21,000 ਵੋਟਾਂ ਦਾ ਪਿਛਲੀ ਵਾਰੀ ਰਾਜਾ ਵੜਿੰਗ ਦੇ ਨਾਲ, ਔਰ ਇਹ 'ਤੇ ਆਪਾਂ ਕਈ ਵਾਰੀ ਚਰਚਾ ਕਰ ਚੁੱਕੇ ਹਾਂ। ਇਸ ਵਾਰ ਮੌੜ ਹਲਕੇ ਤੋਂ ਜਿਹੜੇ ਹੈਗੇ ਨੇ ਮਲੂਕਾ ਪਰਿਵਾਰ, ਉਹ ਉਹਨਾਂ ਨਾਲ ਹੈ ਨਹੀਂ ਗਾ ਔਰ BJP ਅਲੱਗ ਹੋ ਕੇ ਲੜ ਰਹੀ ਆ। ਇੱਥੋਂ ਤੱਕ ਕਿ ਸਰਦੂਲਗੜ੍ਹ ਹਲਕੇ 'ਚ ਜਿਹੜੇ ਨੇ ਭੂੰਦੜ ਸਾਹਿਬ ਵੀ ਇਸ ਵਾਰ ਭਾਵੇਂ ਉਹਨਾਂ ਦੀ ਸਿਹਤ 'ਚ ਕਰਕੇ ਲਾ ਲਓ ਜਾਂ ਉਹ ਵੀ ਬਹੁਤੇ ਅੱਜ ਉਹਨਾਂ ਦੇ ਹਲਕੇ 'ਚ ਉੱਥੇ ਜ਼ਰੂਰ ਵੱਡਾ ਇੱਕ ਇਕੱਠ ਸੀਗਾ akali dal ਦਾ, ਪਰ ਮੈਨੂੰ ਇਹ ਪਤਾ ਲੱਗਿਆ ਵੀ ਉੱਥੇ ਵੀ ਭੂੰਦੜ ਸਾਹਿਬ ਦੀ ਬਜਾਏ ਜਿਹੜੀ ਹੈ ਨਾ ਕਮਾਨ ਹੋਰ ਆਗੂਆਂ ਦੇ ਹੱਥ ਰਹੀ ਹੈ, ਜੰਗ ਆਗੂਆਂ ਦੇ। ਔਰ ਭੂੰਦੜ ਸਾਹਿਬ ਉੱਥੇ ਕਿਉਂਕਿ ਉਹਨਾਂ ਦੀ ਸਿਹਤ ਜਾਂ ਉਮਰ, ਵਡੇਰੀ ਉਮਰ ਕਰਕੇ ਵੀ ਹੋ ਸਕਦਾ, ਮਤਲਬ ਉਹ ਬਹੁਤੇ ਸਰਗਰਮ ਨਹੀਂ ਦਿਖੇ। ਜੇ ਸਿਕੰਦਰ ਸਿੰਘ ਮਲੂਕਾ ਵੀ ਚੁੱਪ ਨੇ, ਭੂੰਦੜ ਸਾਹਿਬ ਵੀ ਉਸ ਰੂਪ 'ਚ ਸਰਗਰਮ ਨਹੀਂ, ਇਹ ਕਈ ਤਰ੍ਹਾਂ ਦੀ ਜਿਹੜੇ akali dal ਨੂੰ ਕਹਿ ਲਓ ਘਾਟਾ ਹੈ ਔਰ BJP ਦੀ ਵੋਟ ਦੀ ਘਾਟ ਹੈ। ਔਰ ਜੇ akali dal ਦੇਖਦਾ ਤਾਂ ਸਭ ਤੋਂ ਵੱਡੀ ਗੱਲ ਹੈ ਕਿ ਲੱਖੇ ਸਿਧਾਣੇ ਕਿੰਨਾ ਕੁ ਵੋਟ ਉੱਥੇ ਲਿਜਾਂਦਾ ਹੈ, ਜਿਹੜਾ ਸ਼੍ਰੋਮਣੀ akali dal ਦੇ ਆੜਾ amritsar ਦੇ ਹਮਾਇਤ ਨਾਲ, ਮੇਰੇ ਖਿਆਲ 'ਚ ਉਹ ਆਜ਼ਾਦ ਲੜ ਰਹੇ ਆ ਪਰ ਹਮਾਇਤ ਹੈ। ਔਰ ਭਾਈ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਵੀ ਉਹਦੇ ਹੱਕ 'ਚ ਆ ਕੇ ਗਿਆ ਕਿ ਔਰ ਉੱਥੇ ਕਿੱਦਾਂ ਦੇ ਹਾਲਾਤ ਬਣਦੇ ਆ ਔਰ ਕਿੰਨੀ ਕੁ ਵੋਟ ਲਿਜਾਂਦਾ, ਕਿਉਂਕਿ ਪਿਛਲੀ ਵਾਰੀ ਖਹਿਰਾ ਸਾਹਿਬ, ਸੁਖਪਾਲ ਖਹਿਰਾ ਉੱਥੋਂ ਜਾ ਕੇ ਲੜੇ ਸੀ, 38,000 ਵੋਟ ਲੈ ਗਏ ਸੀ ਔਰ ਰਾਜਾ ਵੜਿੰਗ ਦਾ ਕਹਿਣਾ ਕਿ ਮੈਨੂੰ ਸੁਖਪਾਲ ਖਹਿਰਾ ਦੇ ਉਹਨੇ ਹਰਾਤਾ। ਔਰ ਇਸ ਵਾਰ ਤਾਂ ਫਿਰ ਜੀਤ ਮਹਿੰਦਰ ਸਿੱਧੂ ਨੇ ਕਾਂਗਰਸ ਦੇ ਉੱਤੇ ਜੇ ਲੱਖਾ ਸਿਧਾਣਾ ਵੋਟ ਲੈ ਜਾਂਦਾ ਵੱਡੀ ਵੋਟ ਲੈ ਜਾਂਦਾ ਉੱਥੋਂ, ਤਾਂ ਖਾਸ ਕਰ ਜਿਹੜੇ aam aadmi party ਦੇ ਨਾਲ ਯੰਗ ਜਨਰੇਸ਼ਨ ਤੁਰੀ ਸੀ, ਜਿਹੜੀ 22 'ਚ ਕਹਿ ਲਓ ਬੜੀ ਪੂਰਾ ਇੱਕ ਹੜ੍ਹ ਸੀ ਜਾਂ ਇੱਕ ਲਹਿਰ ਸੀ, ਉਹ ਜਿਹੜੀ ਯੰਗ ਜਨਰੇਸ਼ਨ ਆ ਜਾਂ ਨੌਜਵਾਨ ਆ, ਉਹ ਤਾਂ ਫਿਰ ਲੱਖੇ ਸਿਧਾਣੇ ਦੇ ਹੱਕ 'ਚ ਹੀ ਭੁਗਤਣਗੇ ਨਾ।
ਬਿਲਕੁਲ।
ਉਹ ਕਿੰਨੀ ਕੁ ਵੋਟ ਜਾਂਦੇ ਆ ਉਹਦਾ aam aadmi party ਨੂੰ, ਕਿਉਂਕਿ ਉੱਥੇ ਜਿਹੜਾ ਆਹਮੋ ਸਾਹਮਣੇ ਦਾ ਮੁਕਾਬਲਾ aam aadmi party ਦੇ ਗੁਰਮੀਤ ਸਿੰਘ ਖੁੱਡੀਆਂ ਤੇ ਬੀਬੀ harsimrat kaur badal ਵਿਚਕਾਰ ਆ, ਦੋਨਾਂ ਦੇ ਵਿਚਕਾਰ। ਇਹ 'ਚ ਕਿਸ ਤਰ੍ਹਾਂ ਦੇ ਨੁਕਸਾਨ ਦੇਖ ਕੇ akali dal ਆਪਦੀ ਮਤਲਬ ਪਹੁੰਚ ਬਣਾਉਂਦਾ ਹੈ ਜਾਂ ਉਹ ਸਮਾਂ ਦੱਸੂਗਾ।
ਜੀ।
ਪਰ ਉੱਥੇ aam aadmi party ਵੀ, ਕਿਉਂਕਿ ਜਿਹੜੇ ਮੁੱਖ ਮੰਤਰੀ ਵੀ ਉੱਥੇ ਤੁਹਾਨੂੰ ਪਤਾ bhagwant mann ਜਾ ਕੇ ਕਿੱਕਲੀ ਵੀ ਗਾਇਆ ਆ, ਜਾਂ ਉੱਥੇ ਵੈਸੇ ਵੀ ਕਿਹਾ ਵੀ ਇਸ ਵਾਰ akali dal ਨੂੰ ਹੁਣ ਚੱਲਦਾ ਕਰ ਦਿਓ, ਆਖਰੀ ਮੌਕਾ ਹੈ ਨਾ ਇਹਨਾਂ ਨੂੰ ਜਾਂ badal ਪਰਿਵਾਰ ਨੂੰ।
ਜੀ।
ਔਰ ਜੇ badal ਪਰਿਵਾਰ ਦੀ ਗੱਲ ਕਰ ਲਈਏ ਤਾਂ ਇੱਕੋ ਇੱਕ ਹਲਕਾ ਜਿੱਥੇ ਉਹਨਾਂ ਦਾ ਧਿਆਨ ਹੁਣ ਕੇਂਦਰ ਹੈ, ਤਾਂ ਵੀ ਇਹ ਹਲਕਾ ਅਸੀਂ ਫੇਰ ਬਚਾ ਲਈਏ, ਕਿਉਂਕਿ ਪਿਛਲੀ ਵਾਰੀ ਉਹਨਾਂ ਕੋਲੇ ਫਿਰੋਜ਼ਪੁਰ ਤੋਂ ਸੁਖਬੀਰ ਸਿੰਘ badal ਆਪ ਸੀਗੇ, ਬਠਿੰਡੇ ਹਲਕੇ ਤੋਂ ਬੀਬੀ ਹਰਸਿਮਰਤ ਕੌਰ ਸੀ। ਇਸ ਵਾਰ ਫਿਰੋਜ਼ਪੁਰ ਤੋਂ ਤਾਂ ਲੜ ਹੀ ਨਹੀਂ ਰਿਹਾ badal ਪਰਿਵਾਰ।
ਬਿਲਕੁਲ।
ਇੱਕੋ ਇੱਕ ਹਲਕਾ, ਭਾਵੇਂ ਬਾਕੀ ਹਲਕਿਆਂ 'ਚ ਹੈ ਕੈਂਡੀਡੇਟ ਹੈਗੇ ਨੇ, ਪਰ ਇੱਥੇ ਉਹਨਾਂ ਦਾ ਬਹੁਤ ਧਿਆਨ ਹੁਣ ਕੇਂਦਰਿਤ ਕੀਤਾ ਹੋਇਆ। ਔਰ ਆਖਰੀ ਪਲਾਂ 'ਚ ਜੇ ਦੇਖੀਏ ਤਾਂ ਮੁਕਾਬਲਾ ਜਿਹੜਾ ਉਹ aam aadmi party ਦੇ ਗੁਰਮੀਤ ਖੁੱਡੀਆਂ ਤੇ ਬੀਬੀ harsimrat kaur badal ਦੇ ਵਿਚਕਾਰ ਆ। ਅੱਜ ਆਖਰੀ ਦਿਨ ਹੀ ਹੈ ਕਹਿ ਲਓ, ਹੈ ਨਾ। ਤੇ ਉਹ 'ਚ ਕੀ ਨਤੀਜਾ ਆ ਜਾਂਦਾ, ਕਿਸ ਤਰ੍ਹਾਂ ਦੇ ਉਭਾਰ ਹੋ ਜਾਂਦੇ ਨੇ, ਕਿਉਂਕਿ ਰਾਤੇ ਰਾਤ 'ਚ ਵੀ ਉੱਥੇ ਤਾਂ ਬਹੁਤ ਬਾਜ਼ੀਆਂ ਪਲਟ ਜਾਂਦੀਆਂ ਹੈ ਨਾ।
ਬਿਲਕੁਲ।
ਜਿੱਥੇ ਤੁਹਾਨੂੰ ਪਤਾ ਉੱਥੇ ਪੈਸਾ ਖਰਚਣ ਵਾਲੇ ਕੈਂਡੀਡੇਟ ਨੇ, ਔਰ ਜੀਤ ਮਹਿੰਦਰ ਸਿੱਧੂ ਵੀ ਕਾਫੀ ਕਹਿ ਲਓ ਮਜ਼ਬੂਤ ਨੇ ਔਰ ਆਰਥਿਕ ਪੱਖੋਂ ਵੀ ਮਜ਼ਬੂਤ ਨੇ। ਤੇ ਉੱਥੇ ਕੀ ਰਾਤੇ ਰਾਤ 'ਚ badal ਪਰਿਵਾਰ ਪੈਂਤਰਾ ਖੇਲਦਾ, ਕੀ ਕਿਸ ਤਰ੍ਹਾਂ ਹਾਲਾਤ ਚੇਂਜ ਕਰਦਾ, ਜਾਂ ਉਹਨਾਂ ਨੇ ਉਸ ਹਲਕੇ 'ਚ ਬਹੁਤ ਸਾਰਾ ਕੰਮ ਵੀ ਕੀਤਾ ਹੈ, ਵਿਕਾਸ ਵੀ ਕੀਤਾ, ਬਠਿੰਡੇ ਹਲਕੇ ਨੂੰ ਕਹਿ ਲਓ ਚੰਡੀਗੜ੍ਹ ਦੇ ਬਰਾਬਰ ਦਾ ਬਣਾਤਾ, ਬਹੁਤ ਸਾਰੀਆਂ ਉਹਨਾਂ ਨੂੰ ਆਸਾਂ, ਉੱਥੇ ਇੰਡਸਟਰੀ, ਉੱਥੇ ਯੂਨੀਵਰਸਿਟੀਆਂ, ਬਹੁਤ ਕੁਛ ਉਹ ਲਿਆਏ ਵੀ, ਏਮਜ਼ ਹਸਪੀਟਲ ਵੀ ਲੈ ਕੇ ਆਏ ਆ।
ਜੀ।
ਉਹ ਸਾਰੇ ਕੁਛ ਨੂੰ ਰਲਾ ਕੇ ਲੋਕਾਂ 'ਚੋਂ ਆਵਾਜ਼ ਵੀ ਆਉਂਦੀ ਹੈ, ਜਿਹੜਾ ਆਪਾਂ ਸਰਵੇ ਕਰਾਇਆ, ਲੋਕ ਦੇਖਦੇ ਵੀ ਆ ਵੀ ਉੱਥੇ ਕਾਫੀ badal ਪਰਿਵਾਰ ਨੇ ਕੰਮ ਕੀਤੇ ਆ।
ਬਿਲਕੁਲ।
ਪਰ ਉਹ ਲੋਕ ਵੋਟਾਂ 'ਚ ਯਾਦ ਰੱਖਦੇ ਆ ਜਾਂ ਲੋਕਾਂ 'ਚ ਲੋਕ badal ਪਰਿਵਾਰ ਨੂੰ ਕਿੰਨਾ ਕੁ ਹੁੰਗਾਰਾ ਦਿੰਦੇ ਆ, ਉਹ ਸਮਾਂ ਦੱਸੂਗਾ, ਕਿਉਂਕਿ aam aadmi party ਦੇ ਹੱਕ 'ਚ ਵੀ ਉੱਥੇ ਕਾਫੀ ਮਜ਼ਬੂਤ ਲਹਿਰ ਹੈਗੀ ਆ। ਜੀ
ਗੱਲ ਕਰੀਏ ਲੁਧਿਆਣੇ ਹਲਕੇ ਦੀ, ਜਿੱਥੇ ਸੈਂਟਰ ਦੀ ਸਰਕਾਰਾਂ ਦਾ ਵੀ ਧਿਆਨ ਇੱਥੇ ਹੈ, ਹਰ ਪਾਰਟੀ ਦੀ ਹਾਈ ਕਮਾਨ ਦਾ ਧਿਆਨ ਇੱਥੇ ਹੈ, ਤਾਂ ਇਸ ਟਾਈਮ ਲੁਧਿਆਣੇ 'ਚ ਕੀ ਮਾਹੌਲ ਚੱਲ ਰਿਹਾ?
ਦੇਖੋ, ਲੁਧਿਆਣਾ ਹਲਕਾ ਨਾ ਜਿਵੇਂ ਕਾਂਗਰਸ ਪਾਰਟੀ ਦੇ ਆਪਾਂ ਦੇਖ ਲਈਏ ਕਿ ਬਹੁਤ ਸਾਰੇ ਹਲਕੇ 'ਚ ਕਾਂਗਰਸ ਪਾਰਟੀ ਜਿਹੜੇ ਸਰਵੇ ਕਰਾ ਲਓ ਜਾਂ ਜਿਹੜੀਆਂ ਲੇਟੈਸਟ ਪੋਜੀਸ਼ਨਾਂ, ਉਹ 'ਚ ਕਾਂਗਰਸ ਪਾਰਟੀ ਨੇ ਕਈ ਹਲਕੇ ਨਾ ਆਪਦੇ ਮਤਲਬ ਜੇਤੂ ਹਲਕਿਆਂ ਦੇ ਪੱਖ 'ਚ ਦੇਖ ਰਹੀ ਹੈ। ਮਤਲਬ ਕਹਿ ਲਓ aam aadmi party ਵੀ ਆਹ ਹਲਕੇ ਸਾਡੇ ਹੱਕ 'ਚ ਨੇ, ਭਾਵੇਂ ਤਿੰਨ ਚਾਰ ਹਲਕੇ ਹੋਰ ਵੀ ਨੇ ਜਿੱਥੇ ਮਤਲਬ ਉਹਦੇ ਅੰਕੜੇ ਵਿਗਾੜ ਤੇ ਆ।
ਜੀ।
ਜੇ khadoor sahib ਦੀ ਗੱਲ ਕਰ ਲਈਏ ਤਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਆਉਣ ਨਾਲ ਉੱਥੋਂ ਦੇ ਸਮੀਕਰਨ ਬਦਲੇ ਨੇ, ਔਰ ਫਰੀਦਕੋਟ ਹਲਕੇ 'ਚ ਭਾਈ ਸਰਬਜੀਤ ਸਿੰਘ ਦੀ ਪਹੁੰਚ ਬਣੀ ਆ ਲਾਸਟ ਪਲਾਂ 'ਚ ਆ ਕੇ, ਹੈ ਨਾ, ਜਾਂ ਲੋਕਾਂ 'ਚ ਦਾ ਵੱਡਾ ਹੰਗਾਰਾ ਉਹਦੇ ਨਾਲ ਜੁੜਿਆ। ਜੇ ਲੁਧਿਆਣੇ ਹਲਕੇ ਦੀ ਗੱਲ ਕਰੀਏ ਤਾਂ ਇੱਥੇ ਕਾਂਗਰਸ ਪਾਰਟੀ ਇਹਨੂੰ ਜਿੱਤ ਦੇ ਰੂਪ 'ਚ ਨਹੀਂ ਦੇਖ ਰਹੀ, ਮਤਲਬ ਫਾਈਟ ਦੇ ਰੂਪ 'ਚ ਦੇਖ ਰਹੀ ਆ, ਹੈ ਨਾ।
ਬਿਲਕੁਲ।
ਭਾਵੇਂ ਰਾਜਾ ਵੜਿੰਗ ਨੂੰ ਰਾਹੁਲ ਨੇ ਉਤਾਰਿਆ ਔਰ ਤੁਸੀਂ ਸੁਣਿਆ ਹੋ ਕਿ ਪ੍ਰਤਾਪ ਸਿੰਘ ਬਾਜਵਾ ਬੜਾ ਦਾਅਵੇ ਕਰਦੇ ਸੀ ਕਿ, ਪਰ ਉਹ ਦਿਖੇ ਨਹੀਂ ਕਦੇ ਵੀ, ਹੈ ਨਾ।
ਹੂੰ
ਈਵਨ ਰਾਹੁਲ ਦੇ ਮੇਰੇ ਖਿਆਲ ਆਮਦ 'ਤੇ ਵੀ ਉਹ ਇਸ ਹਲਕੇ 'ਚ ਨਹੀਂ ਆਏਗੇ।
ਹੂੰ
ਔਰ ਰਾਜਾ ਵੜਿੰਗ ਦੀ ਆਪਾਂ ਨਾ ਦੇਖੀਏ ਤਾਂ ਦਿਹਾਤੀ ਹਲਕਿਆਂ 'ਚ ਜਾਂ ਸ਼ਹਿਰੀ ਹਲਕਿਆਂ 'ਚ ਉਹ ਬਹੁਤੀ ਮਜ਼ਬੂਤ ਪਕੜ ਨਹੀਂ ਕਹਿ ਸਕਦੇ, ਕਿਉਂਕਿ ਅੰਦਰੋਂ ਵੀ ਜਦੋਂ ਬਠਿੰਡੇ ਤੋਂ ਵੀ ਉਹ ਹਾਰੇ ਆ ਤਾਂ ਉਹਨਾਂ ਨੇ ਕਿਹਾ ਸੀ ਕਿ ਮੈਨੂੰ ਆਪਣਿਆਂ ਨੇ ਹਰਾਤਾ, ਔਰ ਇੱਥੇ ਵੀ ਉਹ ਉਹਦੇ ਆਪਣੇ ਜਿਹੜੇ ਨੇ ਬਹੁਤਾ ਉਹਦਾ ਸਾਥ ਨਹੀਂ ਦਿੰਦੇਗੇ।
ਹੂੰ ਬਿਲਕੁਲ
ਮਤਲਬ ਇਹ ਕਹਿ ਲਓ ਚਾਹੇ ਉਹ ਸ਼ਹਿਰੀ ਵੱਡੇ ਚਿਹਰੇ ਨੇ ਲੁਧਿਆਣਾ ਸ਼ਹਿਰ ਨਾਲ ਸੰਬੰਧਿਤ, ਕਿਉਂਕਿ 6 ਹਲਕੇ ਸ਼ਹਿਰ ਦੇ ਨੇ, ਔਰ ਇੱਥੇ ਜਿਹੜਾ ਵੱਡਾ ਚੈਲੰਜ ਆ ਉਹਦੇ ਲਈ ਬਿੱਟੂ ਵੀ ਹੈਗਾ, ਹੈ ਨਾ।
ਜੀ, ਬਿਲਕੁਲ।
ਜਿਹੜੀ ਸ਼ਹਿਰੀ ਵੋਟ ਆ, ਖਾਸ ਕਰ ਹਿੰਦੂ ਵੋਟ ਆ ਇੱਥੇ, ਉਹਨੂੰ ਬਿੱਟੂ ਪ੍ਰਭਾਵਿਤ ਕਰਦਾ। ਔਰ ਅੱਜ ਔਰ ਅਮਿਤ ਸ਼ਾਹ ਤੋਂ ਬਾਅਦ ਯੋਗੀ ਨੇ ਉਹਦੇ ਹੱਕ 'ਚ ਮਤਲਬ ਉਹ ਕੀਤੇ, ਹਾਂ, ਚੋਣ ਜਲਸਾ ਕੀਤਾ।
ਬਿਲਕੁਲ, ਅੱਜ ਜਾਣਾ ਵਾ।
ਔਰ ਇੱਥੇ ਪ੍ਰਵਾਸੀ ਮਜ਼ਦੂਰਾਂ ਦੀ ਵੀ ਕਾਫੀ ਵੱਡਾ ਵੋਟ ਬੈਂਕ ਆ, ਉਹ ਜੇ ਬੀਜੇਪੀ ਲਿਜਾਂਦੀ ਆ ਜਾਂ ਹਿੰਦੂ ਵੋਟ ਬੀਜੇਪੀ ਨੂੰ ਪਲਟਦੀ ਆ ਤਾਂ ਬੀਜੇਪੀ ਤਾਂ ਸ਼ਹਿਰੀ 3 ਕੁ ਹਲਕਿਆਂ 'ਚ ਜਿੱਥੇ ਹੈਗੀ ਆ ਪਕੜ ਬੀਜੇਪੀ ਦੀ ਕਾਫੀ ਮਜ਼ਬੂਤ ਆ, ਔਰ ਉਹਦਾ ਅਸਰ ਵੀ ਰਾਜੇ 'ਤੇ ਹੀ ਪੈਂਦਾ। ਜੇ ਦੇਖੀਏ ਤਾਂ ਲਾਸਟ ਪਲਾਂ 'ਚ ਹੁਣ aam aadmi party ਵੀ ਕਾਫੀ ਸਟਰੋਂਗ ਆ। ਜੇ ਦਿਹਾਤੀ ਹਲਕਿਆਂ 'ਚ ਦੇਖ ਲਈਏ ਤਾਂ ਜਗਰਾਉਂ 'ਚ ਵੀ ਭਾਵੇਂ ਬੀਬੀ ਸਰਬਜੀਤ ਕੌਰ ਮਾਣੂਕੇ ਦਾ ਜਿਹੜਾ ਘਾਟਾ ਕਹਿ ਲਓ ਜਾਂ ਉਹਨਾਂ ਦੇ ਕਈ ਮੁੱਦਿਆਂ 'ਤੇ ਉਹ ਘੇਰੀ ਜਾਂਦੀ ਰਹੇ ਕਰਕੇ ਉੱਥੇ ਲੱਗਦਾ ਸੀ ਵੀ aam aadmi party ਸ਼ਾਇਦ ਥੱਲੇ ਚਲੀ ਜਾਵੇ, ਪਰ ਨਹੀਂ, ਉੱਥੇ ਵੀ ਕਵਰ ਕਰ ਗਈ ਹੈ, ਕਿਉਂਕਿ bhagwant mann ਆ ਗਿਆ ਜਾਂ ਹੋਰ ਵੀ ਇਹਨਾਂ ਨੇ ਬੀਬੀ ਨੂੰ ਮਾਣੂਕੇ ਨੂੰ ਪਾਸੇ ਕਰਤਾ, ਹੈ ਨਾ, ਆਪਣੀ ਪੱਧਰ 'ਤੇ ਵਿਚਰ ਰਹੇ ਆ ਪੱਪੀ ਪ੍ਰਾਸ਼ਰ, ਉਹਦੇ ਨਾਲ ਉਹ ਜੋੜ ਬਣ ਗਿਆ ਫੇਰ ਲੋਕਾਂ ਦਾ।
ਜੀ। ਹੂੰ
ਉੱਥੇ ਵੀ ਰਾਜਾ ਵੜਿੰਗ ਤੇ ਇਹ 'ਚ ਪੱਪੀ ਪ੍ਰਾਸ਼ਰ 'ਚ ਹੀ ਪਕੜ ਆ। ਦਾਖੇ ਹਲਕੇ 'ਚ ਆ ਜਾਈਏ ਤਾਂ ਦਾਖੇ ਹਲਕੇ 'ਚ ਮੈਨੂੰ ਲੱਗਦਾ aam aadmi party ਤੇ akali dal ਦੀ ਟੱਕਰ ਹੈ।
ਹੂੰ
ਕਾਂਗਰਸ ਇੱਥੇ ਕਹਿ ਤਾਂ ਰਹੇ ਆ ਵੀ ਕਾਫੀ ਸੰਦੀਪ ਸੰਧੂ ਜਾਂ ਮਤਲਬ ਮਜ਼ਬੂਤ ਨੇ, ਪਰ ਸੰਦੀਪ ਸੰਧੂ 'ਤੇ ਵੀ ਕਈ ਦੋਸ਼ ਲੱਗੇ ਨੇ ਭ੍ਰਿਸ਼ਟਾਚਾਰ ਦੇ, ਜਾਂ ਉਹ ਪਿਛਲੇ ਸਮੇਂ 'ਚ ਕੇਸ 'ਚ ਵੀ ਉਲਝੇ ਰਹੇ ਆ, ਜਾਂ ਹੋਰ ਕਈ ਕਾਂਗਰਸ ਦੇ ਜਿਹੜੇ ਸਰਪੰਚ ਨੇ ਜਾਂ ਹੋਰ ਨੇ, ਕਿਉਂਕਿ ਉਹ ਸੱਤਾਧਾਰੀ ਧਿਰ ਨਾਲ ਖੜ੍ਹ ਗਏ ਆ ਜਾ ਕੇ, ਔਰ ਇਹਦਾ ਜਿਹੜਾ aam aadmi party ਨੂੰ ਵੀ ਇੱਥੇ ਫਾਇਦਾ ਮਿਲਦਾ ਨਜ਼ਰ ਆ ਰਿਹਾ।
ਜੀ।
ਔਰ ਮਨਪ੍ਰੀਤ ਅਯਾਲੀ ਤਾਂ ਤੁਹਾਨੂੰ ਪਤਾ ਹੀ ਹੈ ਕਾਫੀ ਮਜ਼ਬੂਤ ਨੇ akali dal ਦੇ, ਜੇ ਪੰਜਾਬ 'ਚੋਂ ਹੀ ਦੇਖ ਲਈਏ ਤਾਂ ਇਹ ਹਲਕੇ 'ਚ ਮਜ਼ਬੂਤ ਨੇ, ਔਰ ਉਹ ਉਹਨਾਂ ਨਾਲ ਕਾਫੀ ਇੱਥੇ ਟੱਕਰ ਹੈ।
ਹੂੰ
ਅਤੇ ਜੇ ਟੋਟਲ ਰਲਾ ਕੇ ਦੇਖ ਲਈਏ ਤਾਂ ਸ਼ਹਿਰੀ ਹਲਕਿਆਂ 'ਚ aam aadmi party ਪੱਪੀ ਪ੍ਰਾਸ਼ਰ ਉਹਦਾ ਆਪਦਾ ਹਲਕਾ ਲਾ ਲਈਏ ਤਾਂ ਹੋਰਾਂ ਥਾਵਾਂ 'ਤੇ ਵੀ aam aadmi party ਦੇ ਹੱਕ 'ਚ ਇੱਕ ਲਹਿਰ ਜ਼ਰੂਰ ਬਣੀ ਹੈ।
ਜੀ।
ਲਾਸਟ 'ਤੇ ਆ ਕੇ ਫਾਈਟ 'ਚ ਆ ਗਈ aam aadmi ਪਾਰਟੀ ਇੱਥੇ।
ਹੂੰ
ਔਰ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ aam aadmi party ਨੂੰ ਫਾਇਦਾ ਮਿਲ ਰਿਹਾ, ਲਾਭ ਮਿਲ ਰਿਹਾ, ਜਿਹੜਾ ਉਹਨਾਂ ਨੇ ਬਿਜਲੀ ਮੁਫਤ ਦਿੱਤੀ ਹੈ ਨਾ, ਜਿਹੜੇ ਬਿਜਲੀ ਦੇ ਬਿੱਲ ਉਹਨਾਂ ਨੇ ਜ਼ੀਰੋ ਕੀਤੇ ਆ, ਉਹ ਬਿਜਲੀ ਦੇ ਬਿੱਲਾਂ ਦੀ ਜ਼ੀਰੋ ਉਹਨਾਂ ਨੂੰ ਮੈਨੂੰ ਲੱਗਦਾ ਇਸ ਵਾਰ aam aadmi party ਨੂੰ ਹੀਰੋ ਬਣਾਊਗੀ।
ਹੂੰ ਬਿਲਕੁਲ।
ਔਰ ਬਹੁਤ ਵੱਡੇ ਜਿਹੜਾ ਵੋਟ ਬੈਂਕ ਕਹਿ ਲਓ ਲੋਕ ਨੇ, ਜਾਂ ਇਸ ਗੱਲ 'ਤੇ ਖਾਸ ਕਰ ਕਿਸਾਨੀ ਵੀ, ਵੀ ਸਾਨੂੰ ਮੋਟਰਾਂ ਲਈ ਸਾਨੂੰ ਕਾਫੀ ਮਤਲਬ ਨਿਸ਼ਚਿਤ ਸਮਾਂ 8 ਤੋਂ 10 ਘੰਟੇ ਲਾਈਟ ਮਿਲ ਰਹੀ ਹੈ ਮੋਟਰਾਂ ਲਈ।
ਬਿਲਕੁਲ
ਘਰਾਂ 'ਚ ਤੁਸੀਂ ਦੇਖਦੇ ਹੀ ਹੁਣ ਇਹਨਾਂ ਦਿਨਾਂ 'ਚ ਕੋਈ ਕੱਟ ਹੀ ਨਹੀਂ ਲੱਗ ਰਿਹਾ ਹੈ ਨਾ ਬਹੁਤੇ ਥਾਵਾਂ 'ਤੇ। ਮੈਨੂੰ ਨਹੀਂ ਪਤਾ ਗਾ ਜਿਹੜੇ ਮਤਲਬ ਜੇ ਲੁਧਿਆਣੇ ਨਾਲ,
ਸ਼ਹਿਰੀ ਇਲਾਕੇ 'ਚ ਫਿਲਹਾਲ ਲੱਗ ਰਹੇ ਕਈ, ਬਟ ਬਿਜਲੀ ਵਾਲੀ ਗੱਲ ਤੁਹਾਡੀ ਸਹੀ ਹੈ, ਕਈ ਅਸੀਂ ਸਰਵੇ ਕਰਾਇਆ ਉਹ 'ਚ ਪਤਾ ਲੱਗਿਆ।
ਪਰ ਉਸ ਰੂਪ 'ਚ ਨਹੀਂ, ਜਿਵੇਂ ਤੁਸੀਂ ਦੇਖੋਗੇ ਨਾ ਵੀ ਬਹੁਤੇ ਥਾਵਾਂ 'ਤੇ ਤੁਸੀਂ ਦੇਖੋ, ਮੈਂ ਤਾਂ ਦੇਖਿਆ ਹੋਇਆ ਕਿਉਂਕਿ ਮੈਂ ਪ੍ਰਿੰਟ ਮੀਡੀਆ ਨਾਲ ਜੁੜਿਆ ਰਿਹਾ, ਬਹੁਤੇ ਥਾਵਾਂ 'ਤੇ ਇਹਨਾਂ ਦਿਨਾਂ 'ਚ ਤਾਂ ਜੀ ਬਿਜਲੀ ਘਰਾਂ ਮੂਹਰੇ ਪੱਕੇ ਧਰਨੇ, ਰਾਤਾਂ ਨੂੰ ਧਰਨੇ, ਲੋਕਾਂ ਦੇ ਮੁਜ਼ਾਹਰੇ, ਉਹ ਹਾਲਾਤ ਨਹੀਂ ਹੈਗੇ।
ਬਿਲਕੁਲ ਬਿਲਕੁਲ
ਮਤਲਬ ਫਿਰ ਵੀ ਕਿਸੇ ਨਾ ਕਿਸੇ ਰੂਪ 'ਚ ਬਿਜਲੀ ਬਿੱਲ ਜ਼ੀਰੋ ਹੋਣ ਦੇ ਬਾਵਜੂਦ ਬਿਜਲੀ ਮਿਲ ਰਹੀ ਹੈ,
ਬਿਜਲੀ ਜ਼ਰੂਰ ਫਾਇਦਾ, ਕਿਉਂਕਿ ਅਸੀਂ ਵੀ ਕਈ ਸਰਵੇ ਕਰਾਏ ਆ, ਉਹ 'ਚ ਲੋਕਾਂ ਦਾ ਕਹਿਣਾ ਸੀ ਵੀ ਅਸੀਂ ਆਪ ਨੂੰ ਪਾਵਾਂਗੇ, ਪੁੱਛਿਆ ਕਿਉਂ ਪਾਵਾਂਗੇ, ਤਾਂ ਉਹਨਾਂ ਨੇ ਇਹ ਕਿਹਾ ਸੀ ਸਾਨੂੰ ਬਿਜਲੀ ਫ੍ਰੀ ਆਉਂਦੀ ਹੈ।
ਬਿਜਲੀ ਫ੍ਰੀ ਆਉਂਦੀ ਹੈ। ਉਹ ਦੇਖੋ ਵੱਡਾ ਜਿਹੜਾ ਇਹਨੂੰ ਲਾਭ ਹੈ ਉਹਦਾ ਮਿਲ ਰਿਹਾ ਹੈ ਨਾ।
ਹੂੰ
ਅਤੇ ਇੱਥੇ ਲੁਧਿਆਣੇ ਹਲਕੇ 'ਚ ਵੀ ਜਿਹੜੀ ਆ ਲਾਸਟ 'ਚ ਆਪਾਂ ਜਿਹੜੀ ਗੱਲ ਕਰਦੇ ਪਏ ਆ, aam aadmi party ਅਤੇ ਰਾਜੇ ਵੜਿੰਗ 'ਚ ਫਾਈਟ ਹੈਗੀ ਆ, ਔਰ aam aadmi party ਦਾ ਪੱਪੀ ਪ੍ਰਾਸ਼ਰ ਦਾ ਪ੍ਰੈਸ਼ਰ ਲੋਕਾਂ 'ਤੇ ਕਹਿ ਲਓ ਵੀ ਉਹ ਵੀ ਬਣਦਾ ਨਜ਼ਰ ਆ ਰਿਹਾ ਹੈ ਨਾ।
ਹੂੰ ਬਿਲਕੁਲ
ਅਤੇ ਬਾਕੀ ਤਾਂ ਫੈਸਲਾ ਤਾਂ ਵੋਟਰਾਂ ਦੇ ਹੱਥ ਹੁੰਦਾ ਹੈ ਨਾ, ਆਪਣੇ ਤਾਂ ਇੱਕ ਅੰਦਾਜ਼ੇ ਆ ਜਾਂ ਇੱਧਰੋਂ ਉੱਧਰੋਂ ਇਕੱਠੇ ਕੀਤੇ ਡਾਟੇ ਹੁੰਦੇ ਨੇ, ਅਤੇ ਫੈਸਲਾ ਵੋਟਰਾਂ ਦੇ ਹੱਥ 'ਚ ਹੁੰਦਾ।
ਵਿਚਾਰ ਜੀ।
ਵੋਟਰ ਚੁੱਪ ਵੀ ਹੈਗੇ ਨੇ, ਵੋਟਰ ਆਪਣਾ ਦੱਸ ਵੀ ਨਹੀਂ ਰਹੇ ਕੀ ਉਹਨਾਂ ਨੇ ਫੈਸਲਾ ਦੇਣਾ, ਕਿੱਥੇ ਜਾ ਕੇ ਕਿਹੜਾ ਬਟਨ ਨੱਪਣਾ, ਉਹ ਤਾਂ ਫਿਰ ਤੁਹਾਨੂੰ ਪਤਾ ਵੀ 4 ਨੂੰ ਹੀ ਸਾਹਮਣੇ ਆਊ ਸਾਰਾ ਕੁਛ।
ਇੱਕ ਚਾਰ ਨੂੰ ਫਿਰ ਇੱਕ ਵਾਰੀ ਧਮਾਕਾ ਹੀ ਹੋ।
ਹਾਂ, 4 ਨੂੰ ਕੀ ਰਿਜ਼ਲਟ ਆਉਂਦੇ ਆ, ਕੀ ਨਤੀਜੇ ਆਉਂਦੇ ਆ, ਉਹ 4 ਨੂੰ ਹੀ ਪਤਾ ਲੱਗੂਗਾ ਜੀ।
ਹੁਣ ਲੁਧਿਆਣੇ ਤੋਂ ਅੱਗੇ ਵਧੀਆ ਜਲੰਧਰ ਵੱਲ ਲਈ, ਤਾਂ ਕੀ ਹਾਲਾਤ ਨੇ ਜਲੰਧਰ ਦੇ ਇਸ ਟਾਈਮ?
ਹਾਂ, ਅੱਛਾ, ਦੁਆਬੇ 'ਚ ਚੱਲ ਵੜਦੇ ਹਾਂ ਨਾ ਆਪਾਂ।
ਜੀ?
ਠੀਕ ਹੈ, ਠੀਕ ਹੈ। ਜਲੰਧਰ 'ਚ ਤਾਂ ਹੁਣ ਦੇਖੋ ਚਰਨਜੀਤ ਸਿੰਘ ਚੰਨੀ ਨੇ ਜਿਹੜੇ ਕਹਿ ਲਓ ਕਾਫੀ ਮਜ਼ਬੂਤ ਨੇ ਕਾਂਗਰਸ ਦੇ, ਅਤੇ ਜੇ ਦੂਜੇ ਪਾਰਟੀ ਉਮੀਦਵਾਰਾਂ ਇੱਕ ਚਰਨਜੀਤ ਚੰਨੀ ਆ ਉੱਥੇ ਜਿਹਨੇ ਛਾਲ ਨਹੀਂ ਮਾਰੀ ਜਾਂ ਕਾਂਗਰਸ ਪਾਰਟੀ ਦਾ ਉਮੀਦਵਾਰ ਆ, ਬਾਕੀ ਤਾਂ ਸਭ ਸੁਸ਼ੀਲ ਰਿੰਕੂ ਦੀ ਗੱਲ ਕਰ ਲਈਏ ਜਿਹੜੇ ਬੀਜੇਪੀ ਵੱਲੋਂ, ਉਹ ਤਾਂ ਪਹਿਲਾਂ ਸ਼ੁਰੂਆਤ ਕਾਂਗਰਸ ਤੋਂ ਕਰਦੇ ਆ, ਫਿਰ ਉਹ ਚਲੇ ਜਾਂਦੇ ਆ aam aadmi party ਵੱਲੋਂ MP ਬਣਦੇ ਆ।
ਇੱਧਰੋਂ ਉੱਧਰੋਂ aam aadmi party.
ਐਨ ਮੌਕੇ 'ਤੇ ਆ ਕੇ ਜਿਹੜੀ 24 ਵਾਲੀ election ਆ ਉਹ ਬੀਜੇਪੀ 'ਚ ਛਾਲ ਮਾਰ ਕੇ ਬੀਜੇਪੀ ਵੱਲੋਂ ਲੜ ਰਹੇ ਆ ਨਾ। ਦੂਜੇ ਪਾਸੇ ਮਹਿੰਦਰ ਸਿੰਘ ਕੇਪੀ ਜਿਸ ਤਰ੍ਹਾਂ akali dal ਵੱਲੋਂ ਲੜ ਰਹੇ ਆ ਨਾ, ਔਰ ਕਾਂਗਰਸ ਨੂੰ ਛੱਡ ਗਿਆ ਮੌਕੇ 'ਤੇ ਆ ਕੇ। ਉਸੇ ਤਰ੍ਹਾਂ ਹੀ ਪਵਨ ਜਿਹੜੇ ਟੀਨੂ ਨੇ ਉਹ akali dal 'ਚੋਂ ਕਾਂਗਰਸ, ਪਹਿਲਾਂ ਉਹ ਬਸਪਾ ਸੀਗੇ, ਬਸਪਾ ਤੋਂ ਛੱਡ ਕੇ akali dal 'ਚ ਆਏ, akali dal 'ਚ ਜੇਤੂ ਰਹੇ, ਫਿਰ ਹੁਣ ਉਹ ਛਾਲ ਮਾਰ ਕੇ aam aadmi party ਚਲੇ ਗਿਆ।
ਟੀਨੂ ਜੀ
ਉੱਥੇ ਮਤਲਬ ਮੈਨੂੰ ਲੱਗਦਾ ਜਿਵੇਂ ਲੋਕਾਂ ਦੀ ਵੀ ਆਵਾਜ਼ ਆ, ਆਪਾਂ ਸਰਵੇ ਵੀ ਕਰਾਇਆ, ਵੈਸੇ ਵੀ ਜੇ ਜਿਹੜੇ ਕਿਉਂਕਿ ਬੱਲੋਂ ਵਾਲਾ ਜਿਹੜਾ ਡੇਰਾ ਉਹ ਉੱਥੇ ਉਹ ਕਾਫੀ ਪ੍ਰਭਾਵ ਰੱਖਦਾ ਜਿਹੜਾ ਧਾਰਮਿਕ ਡੇਰਾ, ਉੱਥੋਂ ਦੇ ਜਿਹੜੇ ਪੈਰੋਕਾਰ ਵੀ ਨੇ ਉਹ ਬਹੁਤਾ ਝੁਕਾਅ ਉਹਨਾਂ ਦਾ ਚਰਨਜੀਤ ਚੰਨੀ ਵੱਲ ਹੀ ਹੈ।
ਜੀ।
ਔਰ ਕਹਿ ਲਓ ਉੱਥੇ ਚਰਨਜੀਤ ਚੰਨੀ ਜਿਹੜੇ ਕਾਂਗਰਸ ਪਾਰਟੀ ਦੇ ਸਾਬਕਾ ਮੁੱਖ ਮੰਤਰੀ ਵੀ ਨੇ, ਉਹ ਕਾਫੀ ਮਜ਼ਬੂਤ ਨੇ ਔਰ ਕਾਂਗਰਸ ਪਾਰਟੀ ਉਹਨਾਂ ਨੂੰ ਆਪਦੀ ਜੇਤੂ ਸੀਟ ਵਜੋਂ ਦੇਖ ਰਹੀ ਹੈ ਜੀ।
ਹੁਣ ਗੱਲ ਕਰਦੇ ਹਾਂ ਅੱਗੇ ਜਲੰਧਰ ਤੋਂ ਅੱਗੇ ਵੱਧਦੇ ਹੋਏ khadoor sahib ਵੱਲ, ਤਾਂ ਕਿਹਦੀ ਵੱਲ ਦੀ ਲਹਿਰ ਹੈ ਇਸ ਟਾਈਮ?
ਦੇਖੋ, khadoor sahib ਹਲਕੇ ਦੀ ਗੱਲ ਕਰੀਏ ਤਾਂ ਉਹ ਤਾਂ ਜਦੋਂ ਸ਼ੁਰੂਆਤ ਹੀ ਹੋਈ ਹੈ ਉਹ 'ਚ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਨੇ ਐਲਾਨ ਕੀਤਾ ਕਿ ਸਿੱਖ ਜਥੇਬੰਦੀਆਂ ਦੇ ਕਹਿਣ ਤੇ ਜਾਂ ਉਸ ਪਰਿਵਾਰ ਤੇ ਸਿੱਖ ਜਥੇਬੰਦੀਆਂ ਵੱਲੋਂ ਕਿਹਾ ਗਿਆ ਕਿ ਤੁਸੀਂ ਉਹਨਾਂ ਨੂੰ ਬਾਹਰ ਲਿਆਉਣ ਲਈ election 'ਚ ਚੋਣ ਮੈਦਾਨ 'ਚ ਉਤਾਰੋ, ਜਦੋਂ ਉਹਨਾਂ ਨੇ ਐਲਾਨ ਕਰਤਾ ਉਸ ਸਮੇਂ ਤੋਂ ਹੀ ਉੱਥੇ ਸਮੀਕਰਨ ਬਦਲਣੇ ਸ਼ੁਰੂ ਹੋ ਗਏ ਸੀ। ਔਰ ਅੱਜ ਦੀ ਡੇਟ 'ਚ ਜਿਹੜੀਆਂ ਕਹਿ ਲਓ ਉਸ ਹਲਕੇ 'ਚ, ਬਾਕੀ ਸਾਰੇ ਹਲਕਿਆਂ 'ਚ aam aadmi party ਜਾਂ ਕਾਂਗਰਸ ਦਾਅਵੇ ਕਰਦੀ ਪਈ ਹੈ ਜਾਂ akali dal ਵੀ ਬਠਿੰਡੇ 'ਚ ਦਾਅਵਾ ਕਰਦਾ ਵੀ ਅਸੀਂ ਜਿੱਤਾਂਗੇ, ਹੈ ਨਾ।
ਜੀ।
ਪਰ ਇਹ ਹਲਕਾ ਜਿਹੜਾ ਇੱਥੇ ਕੋਈ ਪਾਰਟੀ ਵੀ ਤੁਸੀਂ ਦੇਖ ਲਓ ਕੋਈ ਦਾਅਵਾ ਨਹੀਂ ਕਰਦੀ।
ਹੂੰ
ਸਭ ਪਾਰਟੀਆਂ, ਚਾਹੇ aam aadmi party ਦੇ ਮੌਜੂਦਾ ਜਿਹੜੇ ਮੰਤਰੀ ਨੇ ਲਾਲਜੀਤ ਸਿੰਘ ਨੇ ਉੱਥੋਂ, ਪਰ ਉਹ ਵੀ ਉੱਥੇ aam aadmi party ਕੋਈ ਦਾਅਵਾ ਨਹੀਂ ਕਰਦੀ ਵੀ ਅਸੀਂ ਜਿੱਤਾਂਗੇ।
ਹੂੰ
ਉੱਥੇ ਭਾਈ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਕਾਫੀ ਜ਼ਿਆਦਾ ਜਿਹੜਾ ਵੱਧ ਗਿਆ ਪ੍ਰਭਾਵ।
ਜੀ।
ਔਰ akali dal ਦੇ ਬਲਟੋਹਾ ਦੇ ਹੱਕ 'ਚ ਤਾਂ ਆਪਾਂ ਦੇਖਿਆ ਹੀ ਹੈ, ਜਿਹੜਾ ਆਪਾਂ ਸਰਵੇ ਕਰਾਇਆ ਕਿੱਦਾਂ ਦਾ, ਸਿਰਫ ਇੱਕ ਵੋਟ ਆਈ ਹੈ।
ਹੂੰ
ਉੱਥੇ akali dal ਤਾਂ ਸਿਰਫ ਆਪਦਾ ਕਹਿ ਲਓ ਇੱਕ ਵੋਟ ਬੈਂਕ ਜਿਹੜਾ ਪੰਜਾਬ 'ਚੋਂ ਵਧਾਉਣਾ ਚਾਹੁੰਦਾ, ਜਾਂ ਇਹ ਹਿੰਦੂ ਜਿਨ੍ਹਾਂ ਨੂੰ ਮਤਲਬ ਉਹਨਾਂ ਨੂੰ ਉਹ ਦਿਖਾਉਣਾ ਚਾਹੁੰਦਾ ਵੀ ਅਸੀਂ ਇੱਕ ਸੈਕੂਲਰ ਪਾਰਟੀ ਹਾਂ।
ਹੂੰ ਹੂੰ
ਮਤਲਬ ਇਸ ਰੂਪ 'ਚ ਹੀ ਉੱਥੇ akali dal ਲੜ ਰਿਹਾ, ਕੋਈ ਜਿੱਤ ਵਾਲੇ ਹਾਲਾਤਾਂ 'ਚ ਨਹੀਂ, ਜਾਂ ਹਰਾਉਣ ਜਾਂ ਅੰਮ੍ਰਿਤਪਾਲ ਨੂੰ ਸਿੱਟਣ ਲਈ ਉਹ ਤਾਂ ਲੜ ਰਹੇ ਕਹਿ ਸਕਦੇ ਆਪਾਂ, ਹੈ ਨਾ।
ਹੂੰ
ਔਰ ਲਾਲਜੀਤ ਨੇ ਔਰ ਜਿਹੜੇ ਕਾਂਗਰਸ ਪਾਰਟੀ ਦੇ ਜੀਰਾ ਉਹ ਲੜ ਰਹੇ ਆ, ਹੈ ਨਾ।
ਜੀ।
ਮਤਲਬ ਉੱਥੇ ਜਿਹੜੇ ਹਾਲਾਤ, ਜਿਹੜੇ ਮੌਜੂਦਾ ਸਥਿਤੀ ਬਣੀ ਹੋਈ ਆ ਜਾਂ ਮੌਜੂਦਾ ਕਹਿ ਲਓ ਅੰਦਰ ਦੀਆਂ ਰਿਪੋਰਟਾਂ ਨੇ, ਉੱਥੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਜੇਤੂ ਉਮੀਦਵਾਰ ਵਜੋਂ ਦੇਖਿਆ ਜਾ ਰਿਹਾ। ਸਮਾਂ ਕੀ ਆਉਂਦਾ, ਕਿਸ ਤਰ੍ਹਾਂ ਦੇ ਕਈ ਵਾਰੀ ਅੰਦਰ ਖਾਤੇ ਗੱਠਜੋੜ ਹੋ ਜਾਂਦੇ ਨੇ, ਰਾਤੇ ਰਾਤ ਬਾਜ਼ੀਆਂ ਪਲਟ ਜਾਂਦੀਆਂ ਨੇ, ਹੈ ਨਾ।
ਜੀ।
ਕਈ ਤਰ੍ਹਾਂ ਮਤਲਬ ਜਿਵੇਂ ਕਹਿ ਲਓ ਵੀ ਜਿਹੜੀਆਂ ਮਸ਼ੀਨਾਂ ਵੀ ਨੇ, VOTING ਮਸ਼ੀਨਾਂ, ਉਹਨਾਂ 'ਤੇ ਵੀ ਕਈ ਤਰ੍ਹਾਂ ਦੇ ਕਿੰਤੂ ਹੁੰਦੇ ਰਹੇ ਆ, ਤੁਹਾਨੂੰ ਵੀ ਪਤਾ ਹੀ ਹੈ।
ਹੂੰ ਹੂੰ
ਮਤਲਬ ਇਹਨਾਂ ਹਾਲਾਤਾਂ 'ਚ ਕੀ ਕੋਈ ਉਹ ਹੋ ਜਾਂਦਾ ਤਾਂ ਵੱਖਰੀ ਗੱਲ ਨਹੀਂ। ਭਾਈ ਅੰਮ੍ਰਿਤਪਾਲ ਸਿੰਘ ਉੱਥੋਂ ਕਾਫੀ ਮਜ਼ਬੂਤ ਨੇ ਖਡੂਰ ਹਲਕੇ ਤੋਂ, ਔਰ ਕੋਈ ਵੀ ਪਾਰਟੀ ਉੱਥੇ ਮੈਨੂੰ ਲੱਗਦਾ ਜਿੱਤ ਦਾ ਦਾਅਵਾ ਨਹੀਂ ਕਰਦੀ ਗੀ।
ਜੀ।
ਜੀ
ਇਹਦੇ ਨਾਲ ਹੀ ਗੱਲ ਕਰ ਲੈਂਦੇ ਆ ਲੋਕ ਸਭਾ ਹਲਕਾ amritsar ਦੀ, ਤਾਂ ਕੀ ਹਾਲਾਤ ਨੇ ਉੱਥੇ?
ਦੇਖੋ, amritsar ਦੇ ਹਾਲਾਤਾਂ ਦੀ ਗੱਲ ਕਰੀਏ ਤਾਂ ਉੱਥੋਂ ਗੁਰਜੀਤ ਸਿੰਘ ਔਜਲਾ ਜਿਹੜੇ ਕਾਂਗਰਸ ਪਾਰਟੀ ਦੇ ਨੇ, ਪਹਿਲਾਂ ਵੀ MP ਰਹੇ ਨੇ ਦੋ ਵਾਰ, ਉਹ ਤੀਸਰੀ ਵਾਰ ਹੈਟ੍ਰਿਕ ਮਾਰਨ ਲਈ ਲੜ ਰਹੇ ਆ ਔਰ ਉੱਥੇ ਕਾਫੀ ਉਹ ਮਜ਼ਬੂਤ ਨੇ ਔਜਲਾ।
ਜੀ।
ਔਰ ਦੂਸਰੇ ਪਾਸੇ ਆਪਾਂ ਗੱਲ ਕਰ ਲਈਏ ਤਾਂ akali dal ਦੇ ਅਨਿਲ ਜੋਸ਼ੀ ਨੇ ਉੱਥੇ ਜਿਹੜੇ ਕਾਫੀ ਮਜ਼ਬੂਤ ਨੇ, ਔਰ ਜਿਹੜੇ ਹੈਗੇ ਨੇ aam aadmi party ਦੇ ਮੰਤਰੀ ਹਾਂ ਕੁਲਦੀਪ ਸਿੰਘ ਧਾਲੀਵਾਲ ਨੇ।
ਹੂੰ ਕੁਲਦੀਪ ਧਾਲੀਵਾਲ।
ਔਰ ਜੇ ਮੁਕਾਬਲਾ ਦੇਖੀਏ ਤਾਂ ਕੁਲਦੀਪ ਸਿੰਘ ਧਾਲੀਵਾਲ ਤੇ ਕਾਂਗਰਸ 'ਚ ਹੀ ਆ ਔਜਲੇ ਵਿਚਕਾਰ ਹੀ, ਔਰ ਔਜਲਾ ਉਹਨਾਂ 'ਚੋਂ ਕਹਿ ਲਓ ਵੀ ਕਾਂਗਰਸ ਪਾਰਟੀ ਉੱਥੇ ਆਪਦੇ ਉਸ ਹਲਕੇ ਨੂੰ ਜੇਤੂ ਰੂਪ ਵਜੋਂ ਦੇਖ ਰਹੀ ਹੈ, ਔਰ ਕੁਲਦੀਪ ਸਿੰਘ ਧਾਲੀਵਾਲ ਵੀ ਉੱਥੇ ਮਿਹਨਤ ਤਾਂ aam aadmi party ਨੇ ਬਹੁਤ ਕੀਤੀ ਹੈ।
ਜੀ।
ਇੱਥੋਂ ਤੱਕ ਕਿ bhagwant mann ਜਾ ਕੇ ਕਹਿ ਆਇਆ ਵੀ ਜੇ ਕੇਂਦਰ 'ਚ ਸਰਕਾਰ ਬਣਦੀ ਹੈ ਇੰਡੀਆ ਗੱਠਜੋੜ ਦੀ ਤਾਂ ਇਹ ਮੰਤਰੀ ਹੋਣਗੇ, ਹੈ ਨਾ।
ਹੂੰ ਜੀ। ਹੂੰ
ਮਤਲਬ ਮੌਜੂਦਾ ਵੀ ਮੰਤਰੀ ਰਹੇ ਆ, ਪ੍ਰਭਾਵਸ਼ਾਲੀ ਮੰਤਰੀ ਰਹੇ ਆ, ਇੱਥੇ ਹੈਗੇ ਨੇ ਪੰਜਾਬ 'ਚ ਵੀ, ਔਰ ਇਹਦੇ ਬਾਵਜੂਦ ਵੀ ਉੱਥੇ ਕੋਈ aam aadmi party ਦੇ ਹੱਕ 'ਚ ਕੋਈ ਲਹਿਰ ਨਹੀਂ ਦਿਖ ਰਹੀ, ਭਾਵੇਂ kejriwal ਵੀ ਉੱਥੇ ਜਾ ਕੇ ਪ੍ਰਚਾਰ ਕਰਿਆ ਆ।
ਹੂੰ
ਉੱਥੇ ਗੁਰਜੀਤ ਔਜਲਾ ਕਾਫੀ ਮਜ਼ਬੂਤ ਨੇ। ਜੇ ਬੀਜੇਪੀ ਦੀ ਗੱਲ ਕਰੀਏ ਤਾਂ ਬੀਜੇਪੀ ਨੇ ਉੱਥੋਂ ਵੱਡੇ ਚਿਹਰੇ ਜ਼ਰੂਰ ਉਤਾਰੇ ਆ, ਭਾਵੇਂ ਉਹ ਸ਼ੁਰੂਆਤ 'ਚ ਕਹਿ ਲਓ ਅਰੁਣ ਜੇਤਲੀ ਸੀਗੇ, ਬੜਾ ਵੱਡਾ ਚਿਹਰਾ ਬੀਜੇਪੀ ਨੇ ਲਿਆ ਕੇ ਉਤਾਰਿਆ ਸੀ। ਫਿਰ ਪੁਰੀ ਜਿਹੜੇ ਕਿ ਹਾਂ ਰਹੇ ਆ, ਉਹ ਆਪਣੇ ਕੇਂਦਰ 'ਚ ਮੰਤਰੀ ਵੀ ਨੇ ਮੌਜੂਦਾ ਰਹੇ, ਉਹ ਉੱਥੋਂ ਲੜੇ ਆ, ਪਰ ਉਹਨਾਂ ਨੂੰ ਕੋਈ ਬਹੁਤੀ ਸਫਲਤਾ ਨਹੀਂ।
ਜੀ।
ਹੁਣ ਵੀ ਜੇ ਸੰਧੂ ਸਾਹਿਬ ਦੀ ਗੱਲ ਕਰ ਲਈਏ ਤਾਂ ਉਹਨਾਂ ਦੇ ਹੱਕ 'ਚ ਕੋਈ, ਬੀਜੇਪੀ ਦੇ ਹੱਕ 'ਚ ਕੋਈ ਐਡੀ ਉੱਥੇ ਲਹਿਰ ਨਹੀਂ ਬਣਦੀ ਨਜ਼ਰ ਆਉਂਦੀ। ਕਾਂਗਰਸ ਪਾਰਟੀ ਉੱਥੇ ਕਾਫੀ ਮਜ਼ਬੂਤ ਆ। ਅਨਿਲ ਜੋਸ਼ੀ ਦੀ ਗੱਲ ਕਰੀਏ ਤਾਂ ਉਹਨਾਂ ਦੇ ਹੱਕ 'ਚ ਇੱਕ ਜ਼ਰੂਰ ਹਲਕਾ majitha ਹਲਕਾ, ਜਿੱਥੋਂ ਆਪਾਂ ਬਿਕਰਮ ਸਿੰਘ ਮਜੀਠੀਏ ਦਾ ਹਲਕਾ, ਉੱਥੋਂ ਆਪਾਂ ਉਹਨਾਂ ਨੂੰ ਮਜ਼ਬੂਤ ਦੇਖ ਸਕਦੇ ਹਾਂ।
ਮਜੀਠੀਆ।
ਔਰ ਗੱਲ ਕਰੀਏ ਕਿ ਜੇ ਪੰਜਾਬ ਦੇ ਅਕਾਲੀ ਵਿਧਾਇਕਾਂ ਦੀ ਗੱਲ ਕਰ ਲਈਏ ਤਾਂ ਉੱਥੋਂ ਮਜੀਠੀਆ ਸਾਹਿਬ ਦੀ ਵਾਈਫ ਹੀ ਹੈ ਜਿਹੜੇ ਵਿਧਾਇਕ ਜਿੱਤੇ ਨੇ, ਉਸ ਹਲਕੇ 'ਚ ਆਪਾਂ ਜ਼ਰੂਰ ਇਹਨਾਂ ਨੂੰ ਮਜ਼ਬੂਤ ਦੇਖਦੇ ਹਾਂ। ਬਾਕੀ ਹਲਕਿਆਂ 'ਚ ਜਿਹੜੀ akali dal ਜਿੱਤ ਦੇ ਨੇੜੇ ਨਹੀਂ ਆਪਾਂ ਦੇਖ ਸਕਦੇਗੇ, ਜਿੱਤ ਦੇ ਨੇੜੇ ਕਹਿ ਲਓ ਜਾਂ ਜਿਹੜੀਆਂ ਕਾਂਗਰਸ ਪਾਰਟੀ ਆਪਦੀ ਉਸ ਸੀਟ ਨੂੰ ਆਪਦੇ ਹੱਕ 'ਚ ਦੇਖ ਰਹੀ ਆ ਜਾਂ aam aadmi party ਨਾਲ ਫਾਈਟ ਕਹਿ ਸਕਦੇ ਹਾਂ, ਮਤਲਬ ਉੱਥੇ ਆਹਮੋ ਸਾਹਮਣੇ ਦਾ ਮੁਕਾਬਲਾ ਜਿਹੜਾ ਉਹ aam aadmi party ਨਾਲ ਹੀ ਹੈ ਜੀ।
ਜੀ। ਤਾਂ ਇਹ ਸਨ ਸਾਡੇ ਨਾਲ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ, ਜਿਨ੍ਹਾਂ ਨਾਲ ਅਸੀਂ ਪੰਜਾਬ ਦੇ ਅਹਿਮ ਹਲਕਿਆਂ ਉੱਤੇ ਚਰਚਾ ਕੀਤੀ ਹੈ ਤੇ ਉਹਨਾਂ ਦੀ ਕੀ ਕਰੰਟ ਸਥਿਤੀ ਹੈ, ਕੀ ਸਿਚੁਏਸ਼ਨ ਹੈ, ਉਹਨਾਂ ਉੱਤੇ ਤੁਹਾਨੂੰ ਝਾਤ ਮਰਵਾਈ ਹੈ। ਪੰਜਾਬ ਦੇ ਵਿੱਚ 1 ਤਰੀਕ ਨੂੰ ਵੋਟਾਂ ਪੈਣਗੀਆਂ, 4 ਨੂੰ ਰਿਜ਼ਲਟ ਰਹੇਗਾ, ਤਾਂ ਵੇਖਣਾ ਹੋਵੇਗਾ ਕਿਸ ਦੀ ਸਰਕਾਰ ਬਣਦੀ ਹੈ, ਕਿਸ ਦੀ ਢਹਿੰਦੀ ਹੈ। ਅੱਜ ਆਖਰੀ ਤਰੀਕ ਹੈ, ਸਾਰੀ ਪਾਰਟੀਆਂ ਜ਼ੋਰ ਲਾ ਰਹੀਆਂ ਨੇ ਚੋਣ ਪ੍ਰਚਾਰ ਦੇ ਵਿੱਚ, ਤਾਂ ਦੇਖਣਾ ਹੋਵੇਗਾ 4 ਤਰੀਕ ਨੂੰ ਕਿਸ ਦੀ ਸਰਕਾਰ ਬਣਦੀ ਹੈ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।